ਉਹ ਲੈ ਖੇਤ ਤਾਂ ਮਾਰਿਆ ਇਹ ਗੇੜਾ ਤੇ ਪਾਣੀ ਲਾਈਏ ਜੀਰੀ ਨੂੰ।
ਉਹ ਕਿੱਧਰ ਫਿਰਦਾ ਪਾਲਿਆ?
ਉਹ ਕਿਵੇਂ ਆ ਬਾਈ ਸਿੰਘ ਜਸਵੰਤ ਸਿੰਘ, ਕੀ ਬਣਦਾ ਫਿਰਦਾ?
ਹੋਰ ਠੀਕ ਆ? ਹੋਰ ਠੀਕ ਆ, ਠੀਕ ਆ। ਬਣਦਾ ਕੀ, ਮੈਂ ਤੈਨੂੰ ਦੇਖਣ ਜਾਂਦਾ ਸੀ, ਮੈਂ ਖੇਤ ਹੀ ਹੋਊਗਾ।
ਉਹ ਖੇਤ ਹੀ ਸੀਗਾ, ਮੋਟਰ ਚਲਾਈ ਸੀ ਮੋਟਰ।
ਮੈਂ ਜਿਹੜਾ ਤੈਨੂੰ ਕੰਮ ਆਖਿਆ ਸੀ ਉਹ ਕਰਤਾ ਕੰਮ?
ਹੈਂ?
ਕੰਮ ਆਖਿਆ ਸੀ ਜਿਹੜਾ।
ਉਹ ਕੰਮ ਤਾਂ ਯਾਰ ਉਹ ਤਾਂ ਉਲਝਣ ਚ ਗੱਲ ਹੋ ਗਈ।
ਕਿਵੇਂ, ਕੀ ਹੋ ਗਿਆ?
ਕੋਈ ਫੋਰ ਹੋਣਾ ਉਹਦੇ, ਮੈਂ ਤਾਂ ਭਾਈ ਨੂੰ ਵੀ ਨਹੀਂ ਦੱਸਿਆ, ਉਹ ਕੈਲੇ ਉਹਦੀ ਭੈਣ ਨਹੀਂ ਮੰਨੀ ਗਈ ਤੇ ਰਿਸ਼ਤਾ ਤਾਂ ਗੱਲ ਖਰਾਬ ਹੋ ਗਈ ਗੱਲ।
ਹਾਂ,
ਚੱਲ
ਕੀ ਗੱਲ ਖਰਾਬ ਕੀ ਹੋ ਗਈ?
ਉਹ ਭਾਨੀ ਵੱਜ ਗਈ।
ਜਵਾਬ ਤਾਂ ਦਵਾਤਾ ਤੈਂ?
ਹੈਂ?
ਪੰਜ ਜਵਾਬ ਦਵਾਤਾ।
ਔਰ ਜਵਾਬ ਮਿਲ ਗਿਆ, ਕੁੜੀ ਨਹੀਂ ਮੰਨੀ। ਤੂੰ ਵਿੱਚੋਂ ਗੱਲ ਦੱਸ ਕੀ ਆ ਯਾਰ ਕੋਈ।
ਉਹ ਗੱਲ ਤਾਂ ਯਾਰ ਬਾਹਲੀ ਡੂੰਘੀ ਆ, ਗੱਲ ਕਰ ਗਾਹਾਂ ਨਾਲ ਗੱਲ ਕਰਦੀ।
ਉਹ ਮੈਂ ਕਿਹਦੇ ਕੋਲੇ ਕਰਨੀ ਆ?
ਗੱਲ ਤਾਂ ਹੁਣ ਸਾਡੀ ਗੱਲਬਾਤ ਚੱਲਦੀ ਨੂੰ ਯਾਰ 5 ਸਾਲ 6 ਸਾਲ ਹੋ ਗਏ ਹੋਣਗੇ ਮਤਲਬ।
ਅੱਛਾ।
ਮੈਂ ਕਰਦਾ ਉਹ ਕੁੜੀ ਨੂੰ ਪਿਆਰ, ਸੋਨੀ ਨੂੰ।
ਸੋਨੀ ਨੂੰ? ਅੱਛਾ।
ਤੇ ਮੈਂ ਭਾਨੀ ਤਾਂ ਮਰਵਾਈ ਆ, ਮੈਂ ਵਿਆਹ ਕਰਾਉਣਾ ਉਹਦੇ ਨਾਲ।
ਤੂੰ ਕਰਾਉਣਾ? ਫਿਰ ਮੈਨੂੰ ਵਿੱਚੋਂ ਗੱਲ ਨੂੰ ਕੀ ਪਤਾ ਸੀ ਵੀ ਉਹ ਕੁੜੀ ਤਾਂ।
ਮੈਂ ਕਰਾਉਣਾ। ਹੁਣ ਜਿਹੜਾ ਸੋਨੀ ਦਾ ਭਾਈ ਆ ਉਹ ਮੰਨਦਾ ਨਹੀਂ।
ਅੱਛਾ।
ਉਹ ਮੇਰੇ ਨਾਲ ਉਹਦੀ ਬਣਦੀ ਨਹੀਂ, ਸੋਨੀ ਦੇ ਭਾਈ ਦੀ।
ਆਹੋ। ਹਾਂ, ਮੈਂ ਤਾਂ ਹਾਰ ਕੇ ਚੁੱਪ ਕਰਕੇ ਉਹਨਾਂ ਨੂੰ ਨੀਵਾਂ ਜਿਹਾ ਹੋ ਕੇ ਜਵਾਬ ਦੇ ਆਇਆ ਸੀ। ਮੈਂ ਕਿਹਾ ਭਾਈ ਕੁੜੀ ਨਹੀਂ ਮੰਨਦੀ ਗੱਲ ਸਾਰੀ।
ਤੇ ਹੁਣ ਮੈਨੂੰ ਆਇਆ ਸੀ ਸਾਰੀ ਗੱਲ ਵਿੱਚੋਂ ਵੀ ਜੇ ਆਪਾਂ ਉਧਰੋਂ ਜਵਾਬ ਦਵਾ ਦਈਏ ਤਾਂ ਉਹ ਆਪੇ ਮੈਂ ਕਰਨਗੇ ਵੀ ਜੇ ਉਧਰੋਂ ਜਵਾਬ ਮਿਲ ਗਿਆ ਬੇਸ਼ਰਮੀ ਦੇ ਮਾਰੇ ਵੀ ਆਪਾਂ ਕੁੜੀ ਤੋਰਨੀ ਤਾਂ ਉਸੇ ਦਿਨ ਹੀ ਪਊਗੀ।
ਹਾਂ, ਉਹ ਤਾਂ ਕਿਤੇ ਦਿਨ ਕਢਾ ਰੱਖਿਆ ਸਾਰਾ ਕੁਝ ਸੋਚ ਸੀ।
ਦਿਨ ਕਢਾ ਰੱਖਿਆ। ਹੁਣ ਮੈਂ ਤੈਨੂੰ ਤਾਂਹੀਓ ਕਹਿਣਾ, ਤੂੰ ਵਿੱਚ ਪੈ ਪੂ ਕੇ ਕੋਈ ਕਰ ਮੇਰਾ ਹੀਲਾ।
ਤੇਰਾ ਹੀ ਲਿਆ ਕਰਾਂ ਫਿਰ।
ਹਾਂ, ਸਾਂਪ ਤੈਨੂੰ ਨਾ ਤੋਲੇ ਦੀ ਪਾ ਦੂੰ।
ਚੱਲ ਤੇਰਾ ਹੀ ਕਰਨਾ ਤੇ ਫਿਰ ਕੈਲੇ ਨੂੰ ਛੱਡ ਪਰੇ।
ਹੋਰ ਯਾਰ, ਮੈਂ ਤਾਂਹੀਓ ਤੈਨੂੰ ਆਖਿਆ ਵੀ ਤੂੰ ਕਰ ਦੇਂਗਾ ਇਹ ਕੰਮ, ਹੋਰ ਬੰਦਾ ਕਰ ਨਹੀਂ ਸਕਦਾ।
ਹੋਰ ਤੋਂ ਜਾਂਦਾ ਬਈ, ਇਹ ਬਾਹਲੀਆਂ ਡੂੰਘੀਆਂ ਜੜਾਂ ਨਾ।
ਫਿਰ ਜੜਾਂ ਤਾਂਹੀਓ ਮੈਂ ਤੈਨੂੰ ਦੱਸੀ ਆ ਸਾਰੀ ਕਹਾਣੀ ਵੀ ਕਹਾਣੀ ਤਾਂ ਆਹ।
ਮੈਂ ਤਾਂ ਖਰੋਲੀ ਬੈਠਾ, ਮੈਂ ਤਾਂ ਖਰੋਲ ਰੱਖੀ ਨਾ।
ਹੁਣ ਫਿਰ ਕਰ ਕੋਈ ਹੀਲਾ, ਆਪਾਂ ਉਸੇ ਦਿਨ ਦੀ ਚੜਾ ਲਿਆਵਾਂਗੇ ਚੁੰਨੀ।
ਕਰਦਾ ਨਹੀਂ ਫਿਰ, ਚੁੰਨੀ ਚੜਾਵੇ ਕਰ ਦਾਂਗੇ ਫਿਰ।
ਹੋਰ ਉਹਨਾਂ ਨੂੰ ਕਹੇ ਨਾਲੇ ਥੋੜਾ ਖਰਚ ਬਚੂ ਭਾਈ।
ਹੋਰ
ਕਹਿੰਦੇ ਮੁੰਡਾ ਰਾਜੀ ਆ, ਕੁੜੀ ਰਾਜੀ ਆ, ਤੁਸੀਂ ਕੀ ਲੈਣਾ, ਆਪਦਾ ਹੱਸਣ ਆਪਦੇ ਘਰੇ ਬਸਣਗੇ ਰਸਣਗੇ।
ਵਿਚਾਲੇ ਫਿਰ ਆਪਾਂ ਸੰਨ ਵੀ ਜੇ ਊਂ ਬਾਗੀ ਕੁੜੀ ਫੇਰ ਬੇਇੱਜ਼ਤੀ ਹੈ।
ਫੇਰ ਵੀ ਬੇਇੱਜ਼ਤੀ ਆ, ਕਹਿੰਦੇ ਭੱਜਣਗੇ, ਕਹਿੰਦੇ ਹੂੰ ਵੀ ਇਹ
ਹਾਂ, ਵੀ ਨਹੀਂ ਚੁੱਪ ਕਰਕੇ ਤੋਰ ਦਿਓ।
ਤੋਰ ਦਿਓ, ਕਹਿੰਦੇ ਮਗਰੋਂ ਕਹਿੰਦੇ ਕੀ ਲੋਕਾਂ ਦੇ ਆ ਨਾ ਬਾਹਰ ਨਿਕਲਣ ਜੋਗਰੇ ਵੀ ਆਹ ਕੰਮ ਕਰ ਗਈ ਕੁੜੀ ਹੈਂ, ਹੁਣ ਤਾਂ ਵਧੀਆ ਰਹੋਗੇ ਕਹਿੰਦੇ।
ਕੀ ਪਤਾ ਬਾਕੀ ਐਂ ਕੀ ਪਤਾ ਵੀ ਉਸੇ ਦੇ ਤੋਰੀ ਹੈ ਕਿ ਹੋਰ ਦੇ ਤੋਰੀ ਹੈ, ਉੱਥੇ ਕਿਹੜਾ ਪਤਾ ਲੱਗਦਾ।
ਹਾਂ, ਵੀ ਕਿਸੇ ਦੇ ਹੋਰ ਤੋਰੀ ਆ, ਪਤਾ ਲੱਗਦਾ ਹੈਂ।
ਐਂ ਕਰ ਲਾਂਗੇ।
ਚੱਲ ਤੂੰ ਜਾ ਕੇ ਆਈ ਫਿਰ, ਅੱਜ ਕਰੀ ਨਾ ਕੰਮ।
ਚੰਗਾ ਫਿਰ ਮੈਂ ਚੱਲਦਾ ਫਿਰ।
ਚੱਲ ਜਾਇਆ, ਮੈਂ ਵੀ ਇੱਧਰ ਖੇਤ ਗੇੜਾ ਮਾਰ ਕੇ ਆਵਾਂ।
ਹਜੇ ਆਈ ਨਹੀਂ, ਐ ਨਹੀਂ ਪਤਾ ਕਿ ਅੱਡੇ ਤੇ ਦੇਖ ਕੇ ਆਈਏ, ਆਪੇ ਆ ਜੂ ਯਾਰ ਗੇੜੇ ਗੂੜੇ ਖਾ ਕੇ ਕਿਤੇ ਦੁਪਹਿਰਾ ਕਰੇ।
ਹਾਏ ਹਾਏ, ਆਹ ਦੇਖ ਕਿਵੇਂ ਖਿੰਨ ਖੰਡਾਉਣ ਖੰਡਾਇਆ ਹੈਗਾ।
ਕੀ ਹੋ ਗਿਆ? ਭੁੱਖੀ ਭਖਾਈ ਆਉਣੀ ਐ ਭੱਜੀ ਭਜਾਈ।
ਹੋਰ ਕੀ ਹੈ? ਆਹ ਖਾਣੇ ਮਿੱਠੇ ਡੱਬੇ ਲਈ ਬੈਠੇ ਵੇ।
ਕੀ ਹੋ ਗਿਆ ਮਠਿਆਈ ਦੇ ਡੱਬੇ ਨਾ?
ਨਾ ਮੈਨੂੰ ਤਾਂ ਤੂੰ ਕਹਿੰਦਾ ਉਹਨੂੰ ਕੈਲੇ ਨੂੰ ਬੁਲਾਉਣਾ ਨਹੀਂ, ਤੇ ਤੂੰ ਰਿਸ਼ਤਾ ਕਰਾ ਕੇ ਮੁਕਰਾ ਵੀ ਦਿੱਤਾ ਹੈ।
ਹਾਂ, ਤੇ ਹੋਰ ਹੁਣ ਉਹ ਮੁੱਕਰ ਗਈ ਕੁੜੀ।
ਮੁੱਕਰ ਗਈ ਕੁੜੀ।
ਉਹ ਫਿਰ ਮੈਂ ਕੀ ਕਰਾਂ ਫਿਰ? ਤੂੰ ਤਾਂ ਕਹਿੰਦੀ ਕਿ ਆਪਾਂ ਨੂੰ ਲੱਖ ਰੁਪਈਆ ਦੇਊਗਾ ਉਹ।
ਨਾ ਤੂੰ ਤਾਂ ਕਹਿੰਦਾ ਬਹਿ ਜਾਣਾ, ਮੇਰੇ ਤਾਂ ਬਣਦੀ ਨਹੀਂ ਕਿ ਉਹਨੂੰ ਬੁਲਾਉਣਾ ਨਹੀਂ।
ਫਿਰ ਉਹ ਮੱਲੋ ਜਿਹੜੀ ਗਲ ਪੈ ਗਿਆ, ਕਹਿੰਦਾ
ਹਾਂ ਨਾ ਮਕਰਾ ਕਾਹਦੇ ਵਾਸਤੇ ਦਿੱਤਾ?
ਤੂੰ ਤਾਂ ਕਰਾ।
ਮਕਰਾ ਕਾਹਦੇ ਵਾਸਤੇ ਦਿੱਤਾ? ਫਿਰ ਲੱਖ ਰੁਪਏ ਤਾਂ ਕਮਾਉਂਦਾ।
ਕੁੜੀ ਦੇ ਫਿੱਟ ਨਹੀਂ ਆਇਆ, ਜਵਾਬ ਦੇ ਗਈ ਕੁੜੀ।
ਫਿਰ ਇਹੋ ਜਿਹੀ ਕੁੜੀ ਲੱਭੀ ਹੋਣੀ, ਕੁੜੀ ਬਹਿ ਜਾਣਾ।
ਓਏ ਵਧੀਆ ਲੱਭੀ ਸੀ ਪਹਿਲਾਂ ਤਾਂ, ਚੰਗਾ ਭਲਾ ਹੋ ਗਿਆ ਕਿਤੇ, ਜਮਾ ਮੌਕੇ ਤੇ ਆ ਕੇ ਜਵਾਬ ਦੇ ਗਈ।
ਅੱਛਾ।
ਹੋਰ
ਕੁੜੀ ਹਾਨ ਪਰਵਾਨ ਵੀ ਲੱਭਿਆ ਸੀ ਕਿ ਛੋਟੀ ਵੱਡੀ ਕਰਤੀ?
ਓਏ ਹਾਣ ਪ੍ਰਮਾਣੀ ਸੀ, ਥੋੜਾ ਘਣਾ ਫਰਕ ਸੀ, ਸਾਲ ਦੋ ਸਾਲਾਂ ਦਾ।
ਅੱਛਾ, ਜਵਾਬ ਕਾਹਤੋਂ ਦਿੱਤਾ ਫਿਰ?
ਪਤਾ ਨਹੀਂ ਫਿਰ ਕੀ ਕਹਿੰਦੀ ਮੈਨੂੰ, ਜੀ ਜੂ ਨਹੀਂ ਕਿਹਾ ਕਿ ਉਹ ਤਾਂ ਬੋਲਣ ਦਾ ਨਹੀਂ ਪਤਾ ਉਹਨੂੰ।
ਅੱਛਾ, ਤੇ ਆਹ ਕੱਪੜੇ ਇੰਨੇ ਕਸਮਾਨ ਪਰਖਿਆ, ਕਿੰਨੀ ਅੱਗ ਲਾ ਲਾ, ਮੈਂ ਤਾਂ ਇਹਨਾਂ ਨੂੰ ਸਮਾਰ ਕੇ ਰੱਖ ਲਾਂ, ਫੇਰ ਵੀ ਕਸਮਾਨ ਪਾਈ ਰੱਖ ਦਾਂਗਾ।
ਆ ਲੀੜੇ ਤਾਂ ਜਿਹਦੇ ਹੋਣਗੇ ਉਹਦੇ ਅਸੀਂ ਖੇਡਣਗੇ।
ਹਾਂ ਖੇਲਣਗੇ ਤੇ ਤੂੰ ਲੋਕਾਂ ਦੇ ਘਰ ਨਹੀਂ ਸਾਂਭਦੇ,
ਹੋਰ ਲੈ ਤੂੰ ਸਾਂਭਦੇ ਲੈ,
ਤੂੰ ਸਾਂਭਦੇ ਫਿਰ।
ਬੁੜੀਆਂ ਦਾ ਕੰਮ ਹੁੰਦਾ ਹੈ ਤੈਅ ਮਾਰ ਕੇ ਰੱਖਣਾ।
ਆਹ ਲੈ ਮੈਂ ਆਹ ਲੈ ਡੱਬੇ ਲਈ ਫਿਰਦਾ ਨਾ, ਇੰਨੇ ਡੱਬੇ ਚੱਕੀ ਫਿਰਦਾ, ਇਹ ਤੇਰੇ ਚੋਂ ਨਿਕਲੇ ਤੇ ਆ ਇੱਥੋਂ ਬੈਗ ਚੋਂ ਖਬਰਾਂ ਰਿਸ਼ਤੇ ਕਰਾਉਂਦਾ ਫਿਰਦਾ, ਕਿੱਥੇ ਕਿੱਥੇ ਲਿਆਉਣਾ ਕੁਛ।
ਡੱਬਾ ਤਾਂ ਆਪ ਵੀ ਚੱਕੀ ਫਿਰਦੀ ਆ ਬੈਗ ਚ। ਉਹ ਮੈਂ ਬਥੇਰੇ ਪੰਗੇ ਕਰਦਾ, ਮੈਂ ਪੈਸੇ ਖੜਦਾ ਕਿਸੇ ਨਾ ਕਿਸੇ ਪਾਸਿਓਂ।
ਹਾਂ ਤੈਨੂੰ ਆਏ ਸੀ ਵੀ ਉਹ ਬਾਗੀ, ਹੁਣ ਉਹਨੂੰ ਕੀ ਭੇਜ ਦੇਣਾ ਗਾ ਲੈ ਕੇ ਦਵਾ ਬਣਾ ਕੇ ਵਿਚੋਲਗੀਆਂ ਭਰਾਂ ਹੋਵਾਂ।
ਓਏ ਤੇਰੇ ਪੁੱਛੇ ਬਿਨਾ ਮੈਂ ਕਿੱਥੋਂ ਕਰਦਾ ਸੀਗਾ?
ਕਿੱਥੇ ਉਹ ਕਰਦਾ ਸੀਗਾ
ਪੈਸੇ ਤਾਂ ਤੈਨੂੰ ਫੜਾਉਂਦਾ, ਮੈਂ ਕੀ ਚੱਟਣੇ ਸੀ?
ਬੇ ਚੱਟਣੇ ਤਾਂ ਨਹੀਂ ਸੀ, ਜਦੋਂ ਕੰਮ ਪੂਰਨਾ ਚੜਦਾ ਹੋਵੇ ਨਾ ਉਹ ਤੀਵੀਂ ਨੂੰ ਡੀਕ ਲੈ।
ਤੀਵੀਂ ਤੇਰਾ ਕੀ ਪਤਾ ਸੀ, ਮੈਂ ਉਹਦਾ ਆਕੜ ਕੇ ਗਈ ਆ, ਕੀ ਪਤਾ ਕਿੰਨੇ ਦਿਨ ਨਹੀਂ ਮੁੜਦੀ, ਅਗਲਾ ਕਾਲ ਕਰੀ ਜਾਂਦਾ ਸੀ।
ਹਾਂ ਆਕੜ ਕੇ ਗਈ ਐ। ਮੈਂ 2 ਘੰਟੇ ਨਾ ਘਰੇ ਹੁਣ, 2 ਘੰਟੇ ਚ ਸਮਾਨ ਪਾ ਦਿੰਦੇ ਹੋ ਤੁਸੀਂ ਘਰ ਦਾ।
ਮੈਂ ਉਹ ਕਾਲ ਕਰੀ ਜਾਂਦਾ ਸੀ। ਤੇ ਫਿਰ ਹੋਰ ਹੁਣ ਕਸਮਾਨ ਤਾਂ ਬੁੜੀ ਬਿਨਾਂ ਤਾਂ ਹੀ ਖਿੱਲਰਦਾ ਹੁੰਦਾ, ਤਾਂਹੀਓ ਤਾਂ ਕਹਿੰਦੇ ਨੇ ਵੀ ਬੁੜੀ ਬਿਨਾਂ ਘਰ ਨਹੀਂ ਵੱਸਦਾ।
ਘਰ ਨਹੀਂ ਵੱਸਦਾ।
ਤੇ ਹੋਰ ਹੁਣ
ਹੁਣ ਮੈਨੂੰ ਪਾਣੀ ਧਾਣੀ ਲਿਆ ਦੇ, ਇੱਥੇ ਬੈਠੇ ਆ।
ਮੈਂ ਲਿਆ ਕੇ ਦੇਵਾਂ ਪਾਣੀ?
ਹੋਰ ਹੁਣ ਅੱਡੇ ਤੋਂ ਮਰਦੀ ਖੱਪਦੀ ਆਈਆਂ,
ਜੇ ਤੇ ਦੋ ਕਰਮਾਂ ਤੁਰ ਕੇ ਆ ਗਈ, ਹੁਣ ਪਾਣੀ ਮੰਗਦੀ ਆ।
ਤੁਰ ਕੇ ਆ ਗਈ। ਗਰਮੀ ਪਤਾ ਕਿੰਨੀ ਆ?
ਤੂੰ ਜਾ ਨਾਲੇ ਪਾਣੀ ਨਾਲੇ ਚਾਹ ਬਣਾ ਲਾ।
ਮੈਨੂੰ ਨੀ ਪਤਾ, ਮੈਨੂੰ ਪਾਣੀ ਲਿਆ ਦੇ, ਮੈਂ ਜਾ ਕੇ ਆਊਂ ਲੈ ਕੇ ਘਰੇ। ਕੁੜੀਆਂ ਦਾ ਬਹਿ ਜਾਣਾ, ਲੱਭਦੀ ਨਹੀਂ, ਮਸਾਂ ਕੁੜੀ ਲੱਭੀ ਸੀ।
ਤੂੰ ਨਹੀਂ ਲੋਟ ਆਉਂਦੀ, ਤੂੰ ਨਹੀਂ ਲੋਟ ਆਉਂਦੀ, ਐਡੀ ਮਾੜੀ ਆ ਹਿੰਡ ਦੀ।
ਹਾਂ ਜਵਾਬ ਦਵਾਤਾ ਚੌਧਰੀ ਨੇ, ਕੁੜੀਆਂ ਤਾਂ ਭੈਣ ਦੀ ਭਾਲੀਆਂ ਨਹੀਂ ਆਉਂਦੀਆਂ, ਵੀ ਜੇ ਕੁੜੀ ਲੱਭ ਗਈ ਬਹਿ ਜਾਣਾ, ਰਿਸ਼ਤਾ ਤਾਂ ਪੂਰ ਚਾੜ ਦੇ। ਮੈਂ ਜਾ ਕੇ ਆਊਂ, ਮੈਂ ਮਾਰੂ ਨੇਲੇ ਤੇ ਦਿਲ, ਰਿਸ਼ਤਾ ਤਾਂ ਕਿਵੇਂ ਨਹੀਂ ਪੂਰ ਚੜਦਾ। ਲਿਆ ਪਾਣੀ ਮੈਨੂੰ ਛੇਤੀ, ਜਾ ਕੇ ਆਊਂ ਮੈਂ।
ਇਹ ਨਹੀਂ ਸੀ ਕੁੜੀ ਨਾਲ ਕੋਈ, ਜੇ ਵਿਆਹ ਹੋ ਜਾਂਦਾ ਸੁੱਖ ਦੀ ਰੋਟੀ ਖਾਣ ਲੱਗ ਜਾਂਦੇ। ਕਰਮਾਂ 'ਚ ਹੀ ਨਹੀਂ ਸੀ ਹੈਗਾ। ਚੱਲ ਮਣਾ ਮੇਰੀ ਬੇਬੇ ਸੁਖੀ ਹੋ ਜਾਂਦੀ।
ਕੀ ਸੋਚੀ ਜਾਂਦਾ ਪੁੱਤ ਪਿਆ?
ਕੁਛ ਨਹੀਂ ਮਾਂ, ਸੁਪਨੇ ਜੇ ਆਈ ਜਾਂਦੇ ਆਗੇ, ਵਿਆਹ ਤਾਂ ਮੈਂ ਉਹਦੇ ਨਾਲ ਹੀ ਕਰਾਉਣਾ ਮਾਂ।
ਕਿਉਂ ਟੈਨਸ਼ਨ ਚ ਪਿਆ ਤੂੰ? ਹੋਰ ਕੁੜੀਆਂ ਥੋੜੀਆਂ ਨੇ?
ਮਾਂ ਮੇਰੇ ਦਿਲ ਲੱਗੀ ਆ ਕੁੜੀ ਉਹ।
ਫਿਰ ਜਦੋਂ ਪੁੱਤ ਹੁਣ ਅਗਲਾ ਕਰਦਾ ਹੀ ਨਹੀਂ, ਫਿਰ ਦਿਲ ਨੂੰ ਕੀ ਕਰੀਏ?
ਇਹ ਕਿਹਨੇ ਮਾਰਤੀ ਮਾਂ ਭਾਨੀ? ਮੈਨੂੰ ਐ ਨਹੀਂ ਲੱਗਦਾ ਮਾਰੀ ਕਿਹਨੇ ਐ।
ਕੀ ਪਤਾ ਹੁਣ, ਭਾਨੀ ਤਾਂ ਮਾਰੀ ਹੈ ਕਿਸੇ ਨੇ, ਐਵੇਂ ਤਾਂ ਨਹੀਂ। ਉਹ ਤਾਂ ਬਥੇਰੇ ਚੰਗੇ ਸੀ ਭੈਣ ਭਾਈ, ਮਾਰੀ ਤਾਂ ਭਾਨੀ ਹੈ।
ਉਦੋਂ ਤਾਂ ਵਿਚੋਲੇ ਨੇ ਕਿਹਾ ਸਾਰਾ ਕੁਝ, ਹਾਂ ਠੀਕ ਹੈ ਭਾਈ, ਘਰ ਵੀ ਪਸੰਦ ਆ ਗਿਆ, ਕਮੀ ਕਿਹੜੀ ਚੀਜ਼ 'ਚ ਰਹਿ ਗਈ ਆਪਣੇ?
ਹਾਂ ਹਾਂ, ਕਮੀ ਤਾਂ ਫਿਰ ਕਿਸੇ ਚੀਜ਼ 'ਚ ਉਹਨਾਂ ਨੇ ਕੱਢੀ ਨਹੀਂ। ਇਹ ਭਾਨੀ ਵਾਲੇ ਕੰਮ ਹੀ ਨੇ, ਆਪਾਂ ਨੂੰ ਵੀ ਦੀਂਦਾ ਹੀ ਹੈ।
ਉਂਗਲਾਂ ਲਾਉਣ ਵਾਲੇ ਹੈਗੇ ਆਪਣੇ ਤੇ ਕੋਈ ਰਾਜ ਹੀ ਨਹੀਂ ਮਾਂ।
ਨਾ, ਕੋਈ ਨਹੀਂ ਰਾਜੀ।
ਰੋਟੀ ਖਾਂਦੇ ਜਦੋਂ ਤੂੰ ਗੁਰਦੁਆਰੇ ਜਾਂਦੀ ਹੈ ਨਾ, ਉਦੋਂ ਬੁੜੀਆਂ ਇਹੀ ਗੱਲਾਂ, ਇਹਦਾ ਐਡਾ ਮੁੰਡਾ ਹੋ ਰਿਹਾ, ਵਿਆਹਿਆ ਨਹੀਂ ਜਾਂਦਾ ਹੈਂ।
ਹਾਂ, ਕਹਿਣਾ ਹੀ ਹੈ ਭਾਈ ਅਗਲੇ ਨੇ।
ਕੁਛ ਕਹਿੰਦੇ ਆ ਬੁੜੀਆਂ ਨੂੰ।
ਗੁਰੂ ਘਰ ਜਾਂਦੀਆਂ ਵੀ ਟਿਕਦੀਆਂ ਇਹ,
ਗੁਰੂ ਘਰ ਕਿਹੜਾ ਜਾਂਦੀਆਂ ਨੇ, ਚੁਗਲੀਆਂ ਹੀ ਕਰਦੀਆਂ ਨੇ।
ਚੁਗਲੀਆਂ ਕਰਦੀਆਂ, ਕਿਸੇ ਦਾ ਘਰ ਬਸਣ ਨਹੀਂ ਦਿੰਦੀਆਂ ਇਹ।
ਚੁਗਲੀਆਂ ਦੀਆਂ ਮਾਰੀਆਂ ਜਾਂਦੀਆਂ। ਨਾ ਨਾ, ਕਿਸੇ ਦਾ ਨਹੀਂ ਕਰਦਾ।
ਜਿਹੜੀ ਚੁਗਲੀ ਹੁੰਦੀ ਹੈ ਨਾ, ਇਹ ਕਰਨੀ ਨਹੀਂ ਚਾਹੀਦੀ ਕਿਸੇ ਦੇ। ਐ ਨਹੀਂ ਪਤਾ ਆਪਦੇ ਤੇ ਬੀਤ ਜੇ।
ਆਪਦੇ ਤੇ ਪੈਂਦੀ ਹੈ ਤਾਂ।
ਆ ਪਤਾ ਨਹੀਂ ਕਿਹਦਾ ਬੇੜਾ ਵਹਿ ਗਿਆ, ਘਰ ਬਸਦਾ ਬਸਦਾ ਉੱਜੜ ਗਿਆ। ਕੋਈ ਨਹੀਂ, ਕਰਮਾਂ ਚ ਮਾਂ ਆਪੇ ਹੋ ਜਾਊਗਾ।
ਖਬਰ ਹੈ, ਮੇਰੀ ਗੱਲ ਸੁਣ, ਖਬਰ ਹੈ ਵੀ ਉਹ ਆਪਾਂ ਵਿਚੋਲੇ ਨੂੰ ਫੋਨ ਕਰ ਲਾਂਗੇ, ਖਬਰ ਹੈ ਵੀ ਆਪਣੇ ਕੰਮ ਉਹੀ ਆ ਜਾਣ।
ਮਾਂ ਮੈਂ ਆ ਕੌਣ ਆ ਗਿਆ?
ਵੇ ਕੈਲੇ ਕਰੀਆਂ।
ਆ ਜਾ ਕਰੀਆਂ।
ਹੋ ਠੀਕ ਹੈ ਬੇਬੇ?
ਹਾਂ ਠੀਕ ਆ।
ਵੇ ਵੇ ਸਤਿ ਸ੍ਰੀ ਅਕਾਲ ਤਾਂ ਠੀਕ ਆ, ਤੈਨੂੰ ਕੀ ਹੋ ਰਿਹਾ?
ਸਤਿ ਸ੍ਰੀ ਅਕਾਲ ਜੀ।
ਕਿਕਣੇ ਜੇ ਪਾਈ ਜਾਂਦਾ?
ਪੁੱਛਣਾ, ਸਾਡੇ ਤਾਂ ਸਾਰੇ ਟੱਬਰ ਦੀ ਰੋਟੀ ਸੁੱਟੀ ਪਈ ਐ, ਨਾ ਮੇਰੀ ਮਾਂ ਨੇ ਖਾਧੀ ਐ, ਨਾ ਮੈਂ ਖਾਧੀ ਐ।
ਕਿਉਂ, ਕੀ ਗੱਲ?
ਉਹ ਇੱਕ ਰਿਸ਼ਤਾ ਮਸਾਂ ਚੜਾਇਆ ਸੀ, ਪੂਰੋ ਜਵਾਬ ਦੇ ਗਏ।
ਵੇ ਮੇਰੀ ਗੱਲ ਸੁਣ, ਮੈਂ ਸਾਰੀ ਗੱਲ ਸੁਣ ਲਈ। ਉਦੋਂ ਮੈਂ ਪਿੰਡ ਜਾਂਦੀ ਸੀ, ਤੂੰ ਮੈਨੂੰ ਜਿੱਦਾਂ ਟੱਕਰਿਆ ਸੀ।
ਹਾਂ ਹਾਂ, ਅੱਛਾ।
ਮੈਂ ਤਾਂ ਅੱਜ ਆਈ ਹਾਂ। ਹਾਂ, ਮੈਂ ਤਾਂ ਪਾਣੀ ਵੀ ਨਹੀਂ ਪੀਤਾ ਘਰੇ, ਮੈਂ ਤਾਂ ਉਹਦੇ ਹੀ ਆ ਗਈ। ਮੈਨੂੰ ਜਦੋਂ ਪਤਾ ਲੱਗਿਆ ਵੀ ਤੇਰੇ ਬਾਈ ਨੇ ਤੇਰਾ ਰਿਸ਼ਤਾ ਕਰਵਾਇਆ ਸੀ।
ਓਏ ਹੋਰ ਪਤਾ ਨਹੀਂ ਕੀ ਹੋ ਗਿਆ, ਸਾਡਾ ਤਾਂ ਹੁਣ ਰੋਟੀਆਂ ਛੁੱਟੀਆਂ ਪਈਆਂ।
ਤੂੰ ਮੇਰੀ ਗੱਲ ਸੁਣ, ਰਿਸ਼ਤਾ ਉਹੀ ਆਊ।
ਅੱਛਾ, ਓਏ ਫੇਰ ਤਾਂ ਠੀਕ ਐ।
ਹਾਂ,
ਨੀ ਮਾਂ, ਦੁੱਧ 'ਚ ਪੱਤੀ ਪਾ ਲੈ ਹੁਣ ਤਾਂ।
ਚਾਅ ਚੜ ਗਿਆ ਹੁਣ ਤਾਂ ਮੇਰੇ ਬੱਚੇ ਪੁੱਤ।
ਲਿਆ ਪਾ ਕੇ ਹੋਰ ਹੁਣ।
ਓ ਬਾਂ ਨੀ ਭਰਜਾਈਏ, ਤੇਰੇ ਬਿਨਾਂ ਕਾਹਨੂੰ ਪੂਣ ਚੜ੍ਹਦੇ ਆ ਰਿਸ਼ਤੇ।
ਪੱਤੀ ਪਾ ਕੇ ਲਿਆਉਣੀ ਹੈ।
ਮੇਰੇ ਬਿਨਾ ਕਿੱਥੇ ਪੂਰ ਚੜਦਾ?
ਨਾ
ਓਏ ਉਹ ਤਾਂ ਗੂੰਗਾ ਜਿਹਾ ਬੋਲਦੀ ਨੀ, ਗੂੰ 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 ਕਰੀ ਗਿਆ ਉਹਨਾਂ ਦੇ ਮੂਹਰੇ।
ਤੁਸੀਂ ਪੁੱਛਿਆ ਉਹਨਾਂ ਨੂੰ?
ਬੇਬੇ, ਜਦੋਂ ਮੈਂ ਤੈਨੂੰ ਕਹਤਾ ਨਾ ਵੀ ਰਿਸ਼ਤਾ ਪੂਰਾ ਉਹੀ ਚੜੂਗਾ ਤਾਂ ਚੜੂਗਾ।
ਚੱਲ ਠੀਕ ਆ ਭਾਈ, ਫਿਰ ਤਾਂ ਸ਼ਾਬਾਸ਼ ਹੈ ਤੁਹਾਡੀ। ਪਾਣੀ ਲਿਆਵਾਂ?
ਹਾਂ, ਮੇਰੀ ਗੱਲ ਸੁਣ ਲੈ, ਪਾਣੀ ਤਾਂ ਮੈਂ ਪੀ ਕੇ ਆਈ ਆ, ਹੁਣ ਤਾਂ ਮਠਿਆਈ ਦੀ ਕਰ ਲੈ ਤਿਆਰੀ।
ਮਾਂ
ਡੱਬੇ ਦਾ ਬਹਿ ਜਾਣੇ, ਉਹਨੂੰ ਦੋ ਖਵਾ ਦੇ ਸਾਡੇ ਵਾਲੇ ਨੂੰ।
ਓ ਮੈਂ ਓਏ ਉਹ ਤਾਂ ਅੰਦਰ ਬਹਿ ਕੇ ਕਾਈ ਖਾਲੀ ਆਈ। ਭਰਜਾਈ ਪਤਾ ਕੀ ਹੋਇਆ, ਤੂੰ ਲੱਡੂਆਂ ਦੀ ਗੱਲ ਕਰਦੀ ਐ ਨਾ, ਤੈਨੂੰ ਮੈਂ ਰਸਗੁੱਲੇ ਖਵਾਉਂਗਾ।
ਹਾਂ ਵੇ ਹੋਰ
ਹਾਂ ਲੈ, ਲੱਡੂ ਲੱਡੂ ਤਾਂ ਦੁਨੀਆ ਖਵਾਉਂਦੀ ਐ, ਅਸੀਂ ਤੈਨੂੰ ਇਹਦੀ ਚੀਜ਼ ਖਵਾਵਾਂਗੇ।
ਹਾਂ,
ਮੇਰੀ ਗੱਲ ਸੁਣ, ਕਰ ਲਾ ਤਿਆਰੀ। ਕੁੜੀ ਤਾਂ ਦੇਖ ਲਈ ਸੀ?
ਤਿਆਰੀਆਂ ਤਾਂ ਕਰੀਆਂ ਹੀ ਪਈਆਂ।
ਕੁੜੀ ਤਾਂ ਦੇਖ ਲਈ ਸੀ?
ਕੁੜੀ ਤਾਂ ਮੈਂ ਦੇਖ ਲਈ, ਮੇਰੇ ਫਿੱਟ ਵੀ ਐ।
ਅੱਛਾ, ਮੈਨੂੰ ਵੀ ਪਤਾ ਲੱਗਿਆ ਕੁੜੀ ਤਾਂ ਕਹਿੰਦੇ ਕੂੰਜ ਵਰਗੀ ਆ।
ਮੇਰੀ ਗੱਲ ਸੁਣ, ਸਾਰਾ ਕੁਝ ਫਿੱਟ ਸੀ, ਨਾਲੇ ਕੁੜੀ ਫਿੱਟ ਸੀ, ਨਾਲੇ ਕੁੜੀ ਨੇ ਵਧੀਆ ਗੱਲਾਂ ਕਰੀਆਂ, ਕੁੜੀ ਦੇ ਭਰਾ ਨੇ ਵਧੀਆ ਗੱਲਾਂ ਕਰੀਆਂ, ਮਗਰੋਂ ਹੀ ਪਤਾ ਨਹੀਂ ਕੀ ਪਟਮੇਲੀ ਪਈ ਗਈ।
ਲੈ ਦੇਖ ਲੈ
ਓਏ ਸਾਡੇ ਤਾਂ ਪਤਾਸੇ ਲੱਡੂ ਧਰੇ ਧਰਾਏ ਰਹਿ ਗਏ, ਇੰਨਾ ਸ਼ੁਕਰ ਪਿੰਡ 'ਚ ਨਾ ਵੰਡਦੇ।
ਰਹਿ ਗਏ।
ਬੇ, ਫਿਰ ਵੰਡੀ ਉਹਨਾਂ ਨੂੰ ਹੁਣ।
ਉਹ ਮੇਰੀ ਗੱਲ ਸੁਣੋ, ਬਾਈ ਨੂੰ ਦਿੱਤੇ ਸੀ ਦੋ ਡੱਬੇ, ਉਹ ਖਾ ਖਾ ਕਹਿੰਦੇ ਨੂੰ ਮਰੋੜੇ ਲਾ ਕੇ ਜਿੱਦਾਂ ਦੀ ਤੂੰ ਗਈ ਹੋਈ ਐ।
ਵੇ ਉਹੀ ਤਾਂ ਗੱਲ ਮੈਂ ਆਖਿਆ, ਦੋ ਦੋ ਡੱਬੇ ਪਏ ਨੇ, ਉਹ ਵੀ ਖਾਲੀ। ਮਹਾ ਜਦੋਂ ਮੈਂ ਆ ਕੇ ਦੇਖਿਆ ਤੇ ਮੈਨੂੰ ਲੱਗਿਆ ਪਤਾ ਆਪਣੇ ਇੱਥੇ ਮੈਨੂੰ ਅੱਡੇ ਤੇ ਦੱਸਤਾ ਸੀ ਲੋਕਾਂ ਨੇ ਆ ਕਿ ਕੇਲੇ ਦਾ ਰਿਸ਼ਤਾ ਹੋਇਆ ਸੀ, ਇੱਕ ਜਵਾਬ ਵੀ ਮਿਲ ਗਿਆ। ਮੈਂ ਆਖਿਆ ਫਿਰ ਐਂ ਕਿਵੇਂ ਜਵਾਬ ਮਿਲ ਗਿਆ? ਤੇਰੇ ਬਾਈ ਨਾਲ ਕਰੀ ਗੱਲ ਆ ਕੇ, ਮੈਂ ਹੀ ਜਾਨੀ ਆ।
ਓਏ ਤੇਰੇ ਬਿਨਾਂ ਭਰਜਾਈ ਕਿੱਥੇ ਗਤੀ ਪੈਂਦੀ ਆ, ਉਹ ਤਾਂ ਬੋਲਦੀ ਨਹੀਂ, ਗੂੰਗਾ ਬਣਿਆ ਰਹਿੰਦਾ ਗਾ।
ਬੇ ਬਹਿ ਜਾਣੇ ਹੁਣ ਤਾਂ ਨਹੀਂ ਮੈਨੂੰ ਡੀਕਿਆ, ਤੂੰ ਤਾਂ ਡੀਕ ਲੈਂਦਾ, ਤੈਨੂੰ ਤਾਂ ਆਪ ਐ ਹੋ ਗਿਆ ਵੀ ਛੇਤੀ ਛੰਨ ਛੰਨ ਉਹਦੇ ਮੂਹਰੇ ਕਰਵਾ ਦਾਂ।
ਉਹ ਮੇਰੇ ਉਹ ਜਿੱਦੇ ਦੀ ਤੂੰ
ਨਾ ਤੁਸੀਂ ਗੱਲ ਕਰ ਲਈ ਉਹਨਾਂ ਨਾਲ? ਕੁੜੀ ਆਇਆਂ ਨਾਲ ਗੱਲ ਕਰ ਲਈ?
ਗੱਲ ਬੇਬੇ ਮੈਂ ਆਪ ਹੀ ਕਰ ਲੂੰ, ਮੈਂ ਤੁਹਾਡੀ ਸੋਭੋ ਲੈਣ ਆਈ ਹਾਂ, ਤੁਸੀਂ ਕੀ ਚਾਹੁੰਦੇ ਹੋ?
ਹਾਂ, ਅਸੀਂ ਤਾਂ ਚਾਹੁੰਦੇ ਸਾਂ ਤਾਂ ਵੀ ਉਹੀ ਬਣ ਜੇ ਵਧੀਆ।
ਬਸ ਫਿਰ ਮੈਂ ਉੱਥੇ ਵੀ ਵੱਜੀ ਲੈ।
ਓਏ ਜਿੱਦੇ ਦੀ ਤੂੰ ਗਈ ਹੈ ਨਾ, ਉਦੋਂ ਦੇ ਮੇਰੇ ਤਾਂ ਟੀਕੇ ਲੱਗੀ ਜਾਂਦੇ ਆ।
ਅੱਛਾ, ਬਿਮਾਰ ਹੋ ਗਿਆ?
ਬਿਮਾਰ ਕੀ, ਮੈਥੋਂ ਤਾਂ ਤੁਰਿਆ ਨਹੀਂ ਜਾਂਦਾ ਇੰਚ ਵੀ।
ਹੋਰ ਬਿਮਾਰ ਹੋ ਗਿਆ।
ਬੇ ਮੇਰੇ ਕਰਕੇ ਜੀ ਨਹੀਂ ਲੱਗਿਆ ਕਿ ਊਂ ਬਿਮਾਰ ਹੋ ਗਿਆ?
ਓਏ ਰਿਸ਼ਤੇ ਅੱਜ ਦੇ ਦਾ ਉਹ ਭਾਨੀ ਜੀ ਮਾਰੀ ਆ ਕਿਸੇ ਨੇ।
ਮੇਰੀ ਗੱਲ ਸੁਣ, ਗੱਲ ਉਹਨਾਂ ਨੇ ਐ ਬਣਾਤੀ, ਕੋਈ ਉਹਨਾਂ ਨੂੰ ਗੱਲ ਵੀ ਨਹੀਂ ਬਣਾਉਣੀ ਆਈ, ਗੱਲ ਉਹਨਾਂ ਨੇ ਐ ਬਣਾਤੀ ਕਿ ਮੁੰਡੇ ਨੂੰ ਬੋਲਣਾ ਨਹੀਂ ਆਉਂਦਾ, ਬੋਲਦਾ ਨਹੀਂ ਤਰੀਕੇ ਨਾਲ, ਆਹ ਗੱਲ ਬਣਾਤੀ ਉਹਨਾਂ ਨੇ।
ਲੈ
ਬੇ ਬਹਿ ਜਾਣਿਆ, ਉਮਰ ਤਾਂ ਚੱਲ ਜਿਹੜੀ ਤੇਰੀ ਹੈਗੀ ਹੈ ਹੈਗੀ ਐ, ਆਹ ਬੋਲਦਾ ਚੱਜ ਨਾਲ ਲਿਆ ਕਰ, ਤੂੰ ਤਾਂ ਬੋਲਦਾ ਵੀ ਆਇਆ ਜਾਂ ਮੈਂ ਲੰਮਾ ਬੈਣ ਪਾ ਕੇ ਖਿੱਚ ਲੈਣਾ।
ਓਏ ਕਾਹਨੂੰ ਤੈਨੂੰ ਭੁਲੇਖੇ ਪੈਂਦੇ ਆ ਭਰਜਾਈਏ?
ਬੋਲਦਾ ਤੇ ਇਹ ਚੌੜ ਚ ਹੈ
ਆ ਦੇਖ, ਆ ਦੇਖ ਬੇਬੇ, ਤੂੰ ਬਾਤ ਸੁਣ ਲੈ, ਭੁਲੇਖੇ ਬੰਦੇ ਭਾਈਏ ਆ ਬੈਣ ਜੇ ਜਿਹੜਾ ਪਾਉਂਦਾ ਬਹਿ ਜਾਣਿਆ, ਇਹੀ ਰਿਸ਼ਤਾ ਹੋਣ
ਬਸ।
ਉਹ ਮੇਰੀ ਗੱਲ ਸੁਣ ਭਰਜਾਈ, ਸੱਚ ਹੋਰ ਗੱਲ ਦੱਸਦਾ ਤੈਨੂੰ ਮੈਂ।
ਦਿੰਦੇ। ਕੁੜੀ ਨਾਲ ਗੱਲਬਾਤ ਕਰ ਲਈ ਸਾਰੀ?
ਉਹ ਕੁੜੀ ਨਾਲ ਤਾਂ ਗੱਲ ਹੋ ਗਈ।
ਹਾਂ।
ਉਹ ਮੈਨੂੰ ਤਾਂ ਜਿਵੇਂ ਹੁਣ ਘਰੇ ਕਰੀਏ ਨਾ, ਭਾਈ ਭਾਈ ਕਰੀ ਗਿਆ ਉਹਦੇ ਨਾਲ।
ਅੱਛਾ।
ਉਹ ਪਤਾ ਨਹੀਂ ਉਹ ਤੋਂ ਭਾਨੀ ਵੱਜ ਗਈ।
ਬੇ ਬਹਿ ਜਾਣਿਆ, ਜਿਹੜਾ ਸੌਰੀਏ ਸੌਰੀਏ ਕਹਿਣਾ ਗੱਲ ਕਰਦੇ, ਮਤਲਬ ਐਂ ਜਵਾਬ ਦੇ ਗਏ ਉਹ।
ਉਹਨੂੰ ਮੈਂ ਕਹਿਤਾ ਮਾੜਾ ਜਿਹਾ, ਮੈਂ ਕਿਹਾ ਤੁਰ ਕੇ ਦਿਖਾ ਦੇ। ਉਹ ਕਹਿੰਦੀ ਮੱਝ ਖਰੀਦਣਾ ਹੈ ਕਿ ਤੂੰ ਕੁੜੀ ਦੇਖਣਾ ਹੈ?
ਮੈਂ ਫੇਰ ਬਹਿ ਜਾਣਾ, ਤੂੰ ਗੱਲਬਾਤ ਤੁਰ ਕੇ ਦੇਖਦਾ ਸੀ, ਉਹ ਕਿਹੜੀ ਗਾਂ ਲੰਗੜੀ ਲੁੱਲੀ ਆ।
ਉਹ ਭਰਜਾਈ ਮੈਂ ਹੋਰ ਉਹਨੂੰ ਕਹਿਣਾ ਸੀ ਵੀ ਆਈ ਲਵ you ਕਹਿਣਾ ਸੀ।
ਲੈ ਦੇਖ ਲਾ, ਮੈਂ ਤੇਰੇ ਤਾਂ ਆਪਦੀ ਨਹੀਂ ਕਰਤੂਤ ਹੈਗੀ।
ਇਹਦੀਆਂ ਤਾਂ ਆਹੀ ਜਵਾਕਾਂ ਵਾਲੀਆਂ ਗੱਲਾਂ ਨੇ।
ਨਹੀਂ ਬੇਬੇ, ਤੈਨੂੰ ਰਿਸ਼ਤੇ ਨੂੰ ਭਾਨੀ ਵੱਜ ਗਈ।
ਹਾਂ, ਆਹੀ ਜਵਾਕ।
ਨੀ ਮਾਂ ਤੂੰ ਐ ਕਰ, ਤੂੰ ਬਹਿ ਜਾ ਹੁਣ, ਜਾਈ ਨਾ, ਦੁੱਧ 'ਚ ਪੱਤੀ ਪਾ, ਇਹ ਜਿਹੇ ਦਿਨ ਕਦੇ ਆਉਣੇ ਆ ਮੁੜ ਕੇ?
ਕੋਈ ਗੱਲ ਨਹੀਂ। ਮੇਰੀ
ਹੋਰ ਮੈਂ ਲਿਆਉਣੀ ਬਣਾ ਕੇ, ਤੂੰ ਬਹਿ ਜਾ।
ਨਹੀਂ, ਮੇਰੀ ਗੱਲ ਸੁਣ ਬੇਬੇ, ਕੋਈ ਨਾ ਉਹ ਵੀ ਸੁੱਟ ਗਈ ਚਾਹ, ਮੈਂ ਗੱਲ ਕਰੂੰਗੀ। ਹੁਣ ਮੈਂ ਕੁੜੀਆਂ ਨਾਲ ਕੋਈ ਜਾਂਦੀ ਸਿੱਧੀ।
ਉਹ ਬਾਹ ਨੀ ਭਰਜਾਈਏ, ਟਿੱਬਿਆਂ ਤੇ ਚੜਾ ਦੇ ਪਾਣੀ, ਸ਼ਰੀਕਾਂ ਨੂੰ ਮਚੜਾ ਦੇ ਜਾਵਾਂ।
ਹਾਂ ਬਈ, ਮੈਂ ਕਿਹਾ ਚੜਾ ਹੱਥ ਟਿੱਬੇ ਤੇ ਪਾਣੀ, ਬਸ ਮੈਂ ਤੈਨੂੰ ਜਦੋਂ ਕਹਿਤੀ ਗੱਲ।
ਹਾਂ ਲੈ ਨੀ ਮਾਂ, ਹੁਣ ਤੇਰਾ ਰੋਟੀਆਂ ਤੋਂ ਖਾਣਾ ਛੁੱਟ ਜੂਗਾ।
ਚੱਲ ਕੋਈ ਨੀ, ਤੂੰ ਹੀ ਕਰ ਖੇਡਣਾ ਭਾਈ। ਹੋਰ ਚੰਗਾ ਛੁੱਟ ਜੂਗਾ ਚੜਾਊਗੀ,
ਲੈ ਟਿੱਬਿਆਂ ਤੇ ਤਾਂ ਪਾਣੀ ਹੁਣ ਇਹ ਚੜਾਊਗੀ, ਇਹ ਤਾਂ ਤੇਜ਼ ਆ ਉਹਦੇ ਨਾਲੋਂ।
ਕੀ ਪਤਾ ਚੜਾਊਗੀ ਕਿ ਮੈਂ ਕਰਾਊਗੀ, ਇਹ ਆਪਣੇ ਕੋਈ ਮਿੱਠੇ ਪੋਚੇ ਮਾਰਨ ਆਈ ਹੋਵੇ।
ਓਏ ਮਾਂ ਇਹਨੂੰ ਪੈਸੇ ਧੱਕ ਦਾਂਗੇ, ਪੈਸਿਆਂ ਦੀ ਭੁੱਖੀ ਐ ਇਹ।
ਪੈਸੇ ਪੈਸੇ ਪੁੱਛਾਂ ਨਾਲ ਦੇਖਦੇ ਆ, ਮੈਨੂੰ ਤਾਂ ਲੱਗਦਾ ਆਪਣੇ ਕੋਈ ਪੋਚੇ ਮਾਰਨ ਆਈ ਹੈ, ਮਿੰਟ 'ਚ ਹੀ ਆ ਗਈ ਘਰੇ।
ਤੂੰ ਮਾਂ ਐ ਕਰੀ, 50,000 ਇਹਦੀ ਮੁੱਠੀ 'ਚ ਫੜਾ ਦੀ, ਆਪੀ ਕਰਾਊਗੀ।
ਹਾਂ ਹਾਂ, ਐਂ ਕਰ ਲਾਂ, ਹਾਂ ਕਹਾਣੀ ਕਰ ਲਾਂਗੇ ਨੀ, ਕਹਾਣੀ ਕਰ।
ਕਾਣੀ ਕਰ ਲੈ, ਨਹੀਂ ਭਾਨੀ ਮਰਵਾ ਦੂ ਇਹ ਵੀ।
ਹਾਂ, ਮੈਨੂੰ ਤਾਂ ਆਪ ਹੀ ਲੱਗਦਾ।
ਉਹ ਇਹਦਾ ਘਰ ਵਾਲਾ ਨਾ, ਉਹ ਬਾਜ ਨਹੀਂ ਸਾਹਮਣੇ ਗੁੰਨ ਗੁੰਨ ਕਰੀ ਗਿਆ, ਉਹ ਉੱਤੋਂ ਦੀ ਪੈ ਗਏ।
ਹੂੰ, ਹੋਰ ਉੱਤੋਂ ਦੀ ਪੈ ਗਈ।
ਇਹ ਤੇਜ਼ ਹੈਗੀ।
ਇਹਨੂੰ ਐ ਸੀ ਵੀ ਮੈਂ ਨਮੇੜ ਦਿਆਂ ਕੰਮ, ਭਾਨੀ ਮਰਵਾ ਦਿਆਂ।
ਚੱਲ ਮਾਂ ਤੂੰ ਰੋਟੀ ਟੁੱਕ ਕਰ ਹੁਣ, ਬੇਫਿਕਰ ਹੋ ਜਾ।
ਹਾਂ, ਕੋਈ ਨਹੀਂ, ਕਰਦੀ ਆ ਰੋਟੀ ਟੁੱਕ ਤਾਂ ਮੈਂ, ਪੈ ਜਾ ਤੂੰ।
ਲੈ ਤੂੰ ਗੁਰੂ ਗੁਰੂ ਘਰ ਵਾਇਆ ਕਰ ਰੋਜ਼ ਹੁਣ। ਆਹਾ ਕਹਿ ਲਿਆ, ਬਣ ਗਿਆ ਕੰਮ।
ਹਾਂ, ਉਰੀ ਆ ਵੀਰੇ, ਆ ਸੇ ਇੱਧਰ। ਮੈਂ ਕੁਛ ਨਹੀਂ, ਦੁੱਧ ਗਰਮ ਕਰਦੀ ਸੀਗੀ, ਮੈਂ ਕਿਹਾ ਵਾਲਾ ਜਿਹਾ ਦੇ ਕੇ ਰੱਖ ਦਿੰਨੀ ਆ, ਵੱਧ ਪਿਆ ਸੀ।
ਕੀ ਕਰੀ ਜਾਂਦੀ ਆ? ਅੱਛਾ, ਤੇ ਇੱਕ ਮੈਨੂੰ ਗੱਲ ਦੱਸ,
ਕੀ ਹੋ ਗਿਆ?
ਰਿਸ਼ਤੇ ਨੂੰ ਤੈਨੂੰ ਪਸੰਦ ਨਹੀਂ ਸੀਗਾ ਕੋਈ?
ਨਾ ਵੀਰੇ, ਮੈਂ ਕਦੋਂ ਜਵਾਬ ਦਿੱਤਾ ਗਾ ਕੋਈ? ਮੈਂ ਤਾਂ ਤੁਹਾਨੂੰ ਉਦੋਂ ਹੀ ਕਹਿਤਾ ਸੀਗਾ, ਮੈਂ ਕਿਹਾ ਹਾਂ ਠੀਕ ਆ, ਜਦੋਂ ਤੁਹਾਡੇ ਪਸੰਦ ਆ ਤਾਂ ਮੇਰੇ ਵੀ ਪਸੰਦ ਆ। ਆਪਾਂ ਦੇਖ ਕੇ ਤਾਂ ਆਏ ਆ, ਉਦੋਂ ਬਾਅਦ ਤਾਂ ਉਹਨਾਂ ਦਾ ਕੋਈ ਗੱਲਬਾਤ ਹੀ ਨਹੀਂ, ਕੋਈ ਸੁਨੇਹਾ ਹੀ ਨਹੀਂ ਆਇਆ ਫਿਰ।
ਪਤਾ ਨਹੀਂ ਗਾ, ਮੈਨੂੰ ਤਾਂ ਪਾਲੇ ਦਾ ਫੋਨ ਆਇਆ, ਕਹਿੰਦੇ ਕੁੜੀ ਨੇ ਨਾ ਕਰਤੀ ਕਹਿੰਦੇ।
ਕੀ ਗੱਲ ਕਹਿੰਦੇ, ਕੀ ਹੋ ਗਿਆ?
ਮੈਂ ਨਾ ਕਿਹਨੂੰ ਕਰੀ ਆ, ਮੈਨੂੰ ਤਾਂ ਕੋਈ ਮਿਲਿਆ ਹੀ ਨਹੀਂ। ਤੁਹਾਨੂੰ ਤਾਂ ਮੈਂ ਕੁਛ ਕਿਹਾ ਹੀ ਨਹੀਂ, ਤੁਹਾਨੂੰ ਤਾਂ ਮੈਂ ਕਿਹਾ ਸੀ।
ਮੈਂ ਕਈ ਵਾਰਾਂ ਕਰਤੀ ਹੋਵੇ ਤਾਂ ਪਾਲੇ ਨੂੰ ਕਹਿਤਾ ਹੋਵੇ ਵੀ ਭਾਈ ਮੇਰੇ ਮੁੰਡਾ ਪਸੰਦ ਨਹੀਂ, ਮੈਨੂੰ ਨਾ ਦੱਸਿਆ ਹੋਵੇ, ਡਰਦੀ ਹੋਵੇਂ।
ਨਾ ਵੀਰੇ, ਨਾ ਤਾਂ ਮੇਰੇ ਕੋਲ ਦੇਖ ਪਾਲੇ ਦਾ ਨੰਬਰ ਹੈਗਾ, ਨਾ ਹੀ ਮੇਰੇ ਕੋਲ ਕੋਈ ਉਹ ਘਰੇ ਆਇਆ ਆਪਣੇ, ਵੀ ਜੇ ਘਰੇ ਆਇਆ ਹੋਵੇ। ਮੇਰੇ ਨਾਲ ਤਾਂ ਕੋਈ ਗੱਲਬਾਤ ਹੀ ਨਹੀਂ ਹੋਈ ਉਹਨਾਂ ਦੇ, ਆਪਦੀ ਨਾ ਫਿੱਟ ਨਾ ਹੋਵੇਗੀ।
ਪਰ ਭਾਨੀ ਕਿਹਨੇ ਮਾਰਤੀ? ਆਪਦੇ ਫਿੱਟਲ ਦਾ ਕੋਈ ਗੱਲ ਹੀ ਨਹੀਂ ਹੈਗੀ, ਇਹ ਤਾਂ ਹੋ ਹੀ ਨਹੀਂ ਸਕਦਾ।
ਨਹੀਂ ਵੀਰੇ, ਮੈਨੂੰ ਲੱਗਦਾ ਗਾ, ਕਿਉਂਕਿ ਜਿਵੇਂ ਹੁਣ ਉਹੀ ਗੱਲ ਆਏ ਦੇਖਣ ਆਏ ਸੀਗੇ ਤਿੰਨੇ ਮਾਂ ਪੁੱਤ, ਹੁਣ ਉਹਦੀ ਮੰਮੀ ਨੇ ਤਾਂ ਮੇਰੇ ਨਾਲ ਕੋਈ ਗੱਲ ਹੀ ਨਹੀਂ ਕਰੀ ਹੈਗੀ। ਦੇਖ ਤੇਰੇ ਸਾਹਮਣੇ ਕੱਲੇ ਉਹਨੇ ਮੁੰਡੇ ਨੇ ਗੱਲ ਕਰੀ ਆ।
ਗੱਲ ਨੇ ਤਾਂ ਉਹਦੀ ਮਾਂ ਨੇ ਤਾਂ ਇੱਕ ਗੱਲ ਮੁਕਾਤੀ ਸੀ, ਕਹਿੰਦੇ ਭਾਈ ਸਾਨੂੰ ਤਾਂ ਕੁੜੀ ਪਸੰਦ ਆਏਗੀ, ਬਸ ਕੰਮ ਕਰਨ ਵਾਲੀ ਹੋਵੇ, ਸਾਨੂੰ ਤਾਂ ਰੋਟੀਆਂ ਦੇ ਦੇ, ਆਪਦੇ ਭਾਵੇਂ ਸਾਰੇ ਸ਼ੌਂਕ ਮੂਹਰੇ ਲੱਗ ਕੇ ਪੂਰੇ ਕਰੀ ਜਾਵੇ, ਸਾਨੂੰ ਤਾਂ ਕੋਈ ਦੁੱਖ ਨਹੀਂ। ਤਾਂ ਹੀ ਤਾਂ ਮੈਂ ਫਿਰ ਫਿੱਟ ਕੀਤਾ ਸੀਗਾ, ਮੈਂ ਚੱਲ ਨਹੀਂ ਤਾਂ ਫਿਰ ਸਾਡੀ ਕੁੜੀ ਦੀ ਆ ਮਹਾਂ।
ਫਿਰ ਵਿਚੋਲੇ ਨੂੰ ਕਿਹਨੇ ਕਹਿਤਾ ਵੀ ਰਿਸ਼ਤਾ ਹੁੰਦਾ ਨਹੀਂ ਉਹਨਾਂ 'ਚ ਕੋਈ? ਜਦ ਤੂੰ ਵਿਚੋਲੇ ਨੂੰ ਸਮਾਰ ਕੇ ਪੁੱਛ ਵੀ ਕੀ ਗੱਲਬਾਤ ਹੋਈ ਹੈਗੀ। ਤੁਹਾਨੂੰ ਹੁਣ ਫੋਨ ਆਇਆ ਸੀ ਵਿਚੋਲੇ ਦਾ?
ਹੋਰ।
ਮੈਂ ਵੀ ਸੋਚੀ ਜਾਂਦੀ ਆ, ਮੈਂ ਕਿਹਾ ਮੁੜ ਕੇ ਕੋਈ ਗੱਲ ਹੀ ਨਹੀਂ ਛੇੜੀ ਹੈਗੀ। ਮੈਂ ਕਿਹਾ ਜਾਂ ਤਾਂ ਉਹਨਾਂ ਨੂੰ ਕੋਈ ਕੰਮ ਧੰਦਾ ਹੋਊਗਾ, ਜਾਂ ਮੈਂ ਕਿਹਾ ਉਹਨਾਂ ਦੇ ਫਿੱਟ ਨਹੀਂ ਆਇਆ ਹੋਣਾ। ਫਿਰ ਮੈਂ ਤਾਂ ਸੰਗਦੀ ਨਹੀਂ, ਤੁਹਾਨੂੰ ਨਹੀਂ ਪੁੱਛਿਆ ਮੈਂ ਕਿਤੇ ਵੀਰਾ।
ਉਹ ਤਾਂ ਕਹਿੰਦੇ ਕੁੜੀ ਨਾ ਕਰ ਗਈ, ਕਹਿੰਦੇ ਉਹ ਤਾਂ ਜਵਾਬ ਦੇਗੀ ਕੁੜੀ ਕਹਿੰਦੇ।
ਨਹੀਂ, ਮੈਂ ਕੋਈ ਨਹੀਂ ਕਿਹਾ ਹੈਗਾ, ਮੈਂ ਤਾਂ ਹੀ ਸੋਚੀ ਜਾਂਦੀ ਆ। ਪਹਿਲਾਂ ਮੈਂ ਤੁਹਾਨੂੰ ਆਪ ਹੀ ਪੁੱਛਦੀ ਸੀ ਸਵੇਰੇ, ਫਿਰ ਮੈਂ ਆਏਂ ਜੇ ਸੰਗ ਗਈ, ਮੈਂ ਕਿਹਾ ਵੀਰਾ ਐਂ ਆਖੂਗਾ ਵੀ ਹੁਣ ਇਹਨੂੰ ਕਾਹਲੀ ਹੋਈ ਪਈ ਹੈਗੀ।
ਗੱਲ ਕਾਹਲੀ ਦੀ ਨਹੀਂ ਹੈਗੀ, ਮੈਨੂੰ ਤਾਂ ਐਂ ਸੋਚ ਲੱਗੇ ਫਿਰ ਵੀ ਭਾਨੀ ਕਿਵੇਂ ਵੱਜ ਗਈ, ਨਾ ਕਿਹਨੇ ਕਰਤੀ, ਜਦੋਂ ਆਪਾਂ ਨੂੰ ਤਾਂ ਕੋਈ ਮਿਲਿਆ ਨਹੀਂ ਕਰਿਆ ਨਹੀਂ ਹੈਗਾ ਉਹਨਾਂ, ਉਹ ਤਾਂ ਆਪਦੇ ਆਪ ਕਹਿੰਦੇ ਨਹੀਂ ਹੈਗੇ ਵੀ ਤੀਜਾ ਬੰਦਾ ਆਪ ਵਿਚਾਲੇ ਕਿਹੜਾ ਗਿਆ।
ਇਹ ਤਾਂ ਹੁਣ ਵਿਚੋਲੇ ਨੂੰ ਪਤਾ ਹੋ ਸਕਦਾ। ਦੇਖ ਇਧਰੋਂ ਵੀ ਉਹਨੇ ਗੱਲ ਕਰੀ ਸੀ, ਉਧਰੋਂ ਵੀ ਉਹਨੇ ਗੱਲ ਕਰੀ ਆ, ਆਪਾਂ ਨੇ ਕਿਹੜਾ ਕੋਈ ਦੋ ਵਿਚੋਲੇ ਪਾਏ ਆ, ਇੱਕੋ ਹੀ ਵਿਚੋਲਾ ਗਾ ਦੋਨੇ ਪਾਸੇ। ਇਹ ਤਾਂ ਤੂੰ ਉਹਦੇ ਨਾਲ ਹੀ ਗੱਲ ਕਰ ਵੀ ਸਾਡੇ ਜਾ ਤੂੰ ਐਂ ਕਰ, ਮੈਂ ਤਾਂ ਕਹਿੰਦੀ ਆ ਵੀਰੇ ਛੱਡ ਖੜਾ ਵਿਚੋਲੇ ਦਾ, ਤੂੰ ਸਿੱਧੀ ਗੱਲ ਕਰ ਜਾ ਕੇ ਉਹਨਾਂ ਦੇ ਘਰੇ।
ਹੂੰ ਹੂੰ ਘਰੇ ਜਾ ਕੇ ਆਵਾਂ, ਐਂ ਠੀਕ ਜੇ ਲੱਗੂਗਾ?
ਕੇਰਾਂ ਫਿਰ ਜੇ ਤੂੰ ਵਿਚੋਲੇ ਨੂੰ ਫੋਨ ਕਰ ਲਾ, ਤੇ ਉਹਦੀ ਜਿਹੜੀ ਘਰ ਵਾਲੀ ਹੈਗੀ ਵਿਚੋਲੇ ਦੀ, ਉਹ ਗਈ ਹੋਈ ਸੀ ਰੁੱਸ ਕੇ, ਆ ਗਈ ਹੋਊਗੀ ਹੁਣ ਤਾਂ। ਉਹੀ ਗਈ ਹੋਈ ਸੀ ਪੇਕੀ, ਉੱਦੇ ਤਾਂ ਕਹਿੰਦਾ ਸੀਗਾ ਕਿ ਰੁੱਸ ਕੇ ਤਾਂ ਕਾਹਨੂੰ ਗਈ ਆ, ਪੇਕੀ ਗਈ ਉਹ।
ਪਤਾ ਨਹੀਂ, ਉਹ ਤਾਂ ਫਿਰ ਮੈਂ ਤਾਂ ਪੁੱਛੀ ਨਹੀਂ ਇੰਨੀ ਗੱਲ ਵੀ ਆ ਗਈ ਕਿ ਨਾ ਆ ਗਈ। ਚੱਲ ਮੈਂ ਜਾ ਆਉਣਾ ਫਿਰ ਉਹਨਾਂ ਦੇ
ਤੂੰ ਐਂ ਕਰ, ਤੂੰ ਉਹਨਾਂ ਦੇ ਘਰੇ ਜਾ ਕੇ ਆ ਮੁੰਡੇ ਵਾਲਿਆਂ ਦੇ,
ਪਾਲੇ ਦੇ, ਮੈਂ ਕਹਿੰਦਾ ਵਿਚੋਲੇ ਦੇ ਵਗ ਜਾ।
ਜਾਂ ਵਿਚੋਲੇ ਕੋਲੇ ਜਾਇਆ ਫਿਰ, ਜਿਵੇਂ ਤੈਨੂੰ ਠੀਕ ਲੱਗਦਾ ਗਾ ਉਵੇਂ ਕਰ ਲਾ ਫਿਰ।
ਆਪਾਂ ਨੂੰ ਤਾਂ ਵਿਚੋਲੇ ਨੇ ਫੋਨ ਕੀਤਾ, ਆਪਾਂ ਵਿਚੋਲੇ ਲਵੇ ਤਾਂ ਜਾਈਏ ਪਹਿਲਾਂ।
ਹਾਂ, ਫਿਰ ਉਹਨੇ ਕਿਹਾ ਵੀ ਸਾਡੇ ਕੰਨੇ ਕੋਈ ਨਾ ਨਹੀਂ, ਮੈਂ ਤਾਂ ਮੇਰੀ ਭੈਣ ਨੂੰ ਪੁੱਛ ਕੇ ਆਇਆ ਗਾ ਵੀ ਇਹ ਜਿੱਦਾਂ ਕੋਈ ਗੱਲ ਹੀ ਨਹੀਂ ਹੈਗੀ।
ਹਾਂ ਹਾਂ,
ਦੇਖ ਦੇਖ ਵੀਰੇ, ਜਦੋਂ ਤੂੰ ਪਸੰਦ ਕਰ ਲਿਆ, ਤੂੰ ਕਹਿ ਤਾ, ਤਾਂ ਮੇਰੇ ਵੀ ਫਿੱਟ ਹੈਗਾ, ਠੀਕ ਹੈ ਨਾ? ਮੈਂ ਰਿਸ਼ਤਾ ਉੱਥੇ ਹੀ ਕਰਵਾਉਂਗੀ ਜਿੱਥੇ ਤੂੰ ਚਾਹੁੰਦਾ ਗਾ।
ਚੱਲ ਕੋਈ ਗੱਲ ਨਹੀਂ, ਫਿਰ ਮੈਂ ਦੇਖਦਾ ਹੀ।
ਤੂੰ ਜਾਇਆ, ਕੋਈ ਗੱਲ ਨਹੀਂ।
ਚੱਲ ਠੀਕ ਹੈ। ਬੜਾ ਜਾਣਾ ਹੋਇਆ ਯਾਰ।
ਗੱਲ ਕਿੱਥੋਂ ਵਿਗੜੀ ਇਹ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਵਿਚੋਲੇ ਨੇ ਮੇਰਾ ਨਾਂ ਕਾਹਤੋਂ ਲੈਤਾ? ਮੈਨੂੰ ਤਾਂ ਟੱਕਰਿਆ ਵੀ ਨਹੀਂ ਹੈਗਾ ਉਹ। ਫਿਰ ਜਵਾਬ ਕਿਹਨੇ ਦੇਤਾ ਵੀ ਪਸੰਦ ਨਹੀਂ? ਨਾ ਹੀ ਮੈਂ ਮੁੰਡੇ ਨਾਲ ਕੋਈ ਇਹੋ ਜਿਹੀ ਗੱਲ ਕਰੀ ਆ। ਗੱਲਾਂ ਤਾਂ ਔਟ ਜੀਆਂ ਉਹ ਕਰੀ ਗਿਆ, ਪਰ ਫਿਰ ਵੀ ਮੈਂ ਵੀਰੇ ਦੇ ਸਿਰ ਤੇ ਛੱਡਤਾ। ਮੈਂ ਕਿਹਾ ਚੱਲ ਕੋਈ ਨਹੀਂ, ਜਦੋਂ ਉਹਦੇ ਪਸੰਦ ਆ ਤਾਂ ਮੇਰੇ ਵੀ ਪਸੰਦ ਹੀ ਆ। ਮੈਨੂੰ ਸਮਝ ਨਹੀਂ ਆਉਂਦੀ ਹੈਗੀ। ਚੱਲ ਆਪੇ ਵੀਰਾ ਗੱਲ ਕਰ ਆਊਗਾ, ਦੇਖੀ ਜਾਊ ਕੀ ਬਣਦਾ ਅੱਗੇ।
ਤੇ ਹੱਥ ਜੇ ਤੇਰੀ
ਮੈਂ ਤਾਂ ਉਹੀ ਬੈਠੀ ਆ।
ਉਹੀ ਕਿਵੇਂ
ਹੋਰ ਮੈਂ ਜਾ ਕੇ ਹੀ ਨਾ ਕਰਨੀ ਕੈਲੇ ਕਰਨੀ।
ਕਿਵੇਂ?
ਮੈਨੂੰ ਆਈ ਨਹੀਂ ਸਮਝ ਆ ਰਹੀ ਵੀ ਭਾਨੀ ਮਾਰੀ ਕਿਹਨੇ ਹੋਵੇ।
ਹਾਂ, ਕੀ ਪਤਾ ਹੁਣ।
ਪਾਲੇ
ਹੋਰ ਆ ਜਾ ਆ ਜਾ ਕਰੀਆਂ।
ਕਰੀਆਂ
ਮੁੰਡਾ ਕੌਣ?
ਇਹ ਤੇ ਜੀ ਠੀਕ ਹੈ।
ਕਿਵੇਂ ਆ? ਹੋਰ ਜੀ?
ਹਾਂ ਠੀਕ ਆ ਭਾਈ। ਅੱਛਾ, ਇਹ ਕੁੜੀ ਦਾ ਭਾਈ ਆ।
ਆਹੋ,
ਹਾਂ,
ਵੇ ਭਾਈ, ਤੁਸੀਂ ਇੰਨਾ ਸੋਹਣਾ ਘਰ-ਬਾਰ ਛੱਡ ਕੇ ਕਿਉਂ ਭਾਨੀ ਮਾਰਤੀ? ਕੀ ਗੱਲ ਹੋ?
ਕਿਹਨੇ ਮਾਰਤੀ ਭਾਨੀ? ਮੈਂ ਤਾਂ ਆਪ ਪੁੱਛਣ ਆਇਆਂਗਾ ਵੀ ਭਾਨੀ ਮਾਰੀ ਕਿਹਨੇ ਆ। ਸਾਡੀ ਕੁੜੀ ਤਾਂ ਤਿਆਰ ਹੈਗੀ, ਸਾਨੂੰ ਤਾਂ ਅਸੀਂ ਤਾਂ ਡੀਕੀ ਜਾਂਦੇ ਆ ਵੀ ਹੁਣ ਵੀ ਆਏ, ਹੁਣ ਵੀ ਕੋਈ।
ਫਿਰ ਕੀ ਪਤਾ ਹੁਣ ਯਾਰ,
ਉਹਨਾਂ ਨੇ ਮੈਂ ਕੋਈ ਗੱਲ ਹੀ ਨਹੀਂ ਕੀਤੀ, ਚੱਕਰ ਕੀ ਵੱਜਿਆ? ਮੈਨੂੰ ਤਾਂ ਫਿਰ ਮੈਂ ਇਹਨੂੰ ਫੋਨ ਲਾਇਆ, ਇਹ ਬੋਲਦਾ ਕਹਿੰਦਾ ਯਾਰ ਨਾ ਜੀ ਹੋ ਗਈ, ਕੁੜੀ ਨੇ ਨਾ ਜੀ ਕਰਤੀ। ਮੈਂ ਕੁੜੀ ਨੂੰ ਪੁੱਛਿਆ ਕਿ ਨਹੀਂ, ਮੇਰੀ ਤਾਂ ਗੱਲ ਹੀ ਨਹੀਂ ਹੋਈ ਕਿਸੇ ਨਾਲ।
ਲੈ, ਸਮਝ ਤੋਂ ਬਾਹਰ ਹੋਈ ਪਈ ਆ ਵੀ ਗੱਲ ਕੀ, ਭਾਨੀ
ਹੋਰ
ਫਿਰ ਮੈਨੂੰ ਤਾਂ ਆਪ ਨਹੀਂ ਪਤਾ ਇਸ ਗੱਲ ਦਾ,
ਮਾਰੀ ਤਾਂ ਮਾਰੀ ਕਿਹਨੇ?
ਹੈਂ
ਮੈਨੂੰ ਤਾਂ ਆਪ ਨਹੀਂ ਪਤਾ ਵੀ ਕਿਵੇਂ ਗੱਲ ਬਣ ਗਈ।
ਹੱਦ ਹੋ ਗਈ ਲੈ, ਉਹ ਕਰੋ ਗੱਲ ਤੁਸੀਂ,
ਲੈ ਮੈਂ ਤਾਂ ਕੱਲ ਦਾ ਮੱਥਾ ਫੜੀ ਬੈਠੇ ਭਾਈ, ਜਦੋਂ ਦੀ ਮੈਂ ਪਿੰਡੋਂ ਆਈ ਆ। ਮੈਂ ਆਖਿਆ ਭਾਨੀ ਕਿਹਨੇ ਮਾਰੀ ਹੋਵੇ? ਇਹ ਕਹਿੰਦਾ ਮੈਨੂੰ ਨਹੀਂ ਪਤਾ, ਉਹ ਕਹਿੰਦਾ ਵੀ ਸਾਨੂੰ ਨਹੀਂ ਪਤਾ ਵੀ ਕਿਵੇਂ ਭਾਨੀ ਵੱਜ ਗਈ, ਸਾਰਾ ਕੁਝ ਪਸੰਦ ਸੀ ਜਦੋਂ।
ਇਹ ਤਾਂ ਕਰਾਉਂਦੀ ਕਰਾਉਂਦੀ ਉੱਡ ਗਈ ਫਿਰ। ਬੁੜੀਆਂ ਦੀ ਗੱਲ ਹੋਰ ਹੁੰਦੀ ਹੈ, ਬੰਦਿਆਂ ਦੀ ਹੋਰ ਹੁੰਦੀ ਹੈ।
ਕੀ ਪਤਾ ਹੈਗਾ ਹੁਣ।
ਨਹੀਂ, ਹੁਣ ਕੁੜੀ ਰਾਜੀ ਹੈ?
ਕੁੜੀ ਤਾਂ ਰਾਜੀ ਆ, ਮੈਂ ਵੀ ਰਾਜੀ ਆ, ਪਸੰਦ ਆ ਸਾਡੇ ਤਾਂ ਜਮਾ ਓਕੇ ਰਿਪੋਰਟ ਆ।
ਤੂੰ ਰਾਜੀ ਆ? ਘਰ ਬਾਰ ਪਸੰਦ ਹੈ? ਮੁੰਡਾ ਠੀਕ ਹੈ? ਬਸ ਫਿਰ ਤੂੰ ਚੱਲ ਉਹਨਾਂ ਦੇ ਘਰੇ, ਕਹਿ ਘਰੇ, ਤੇ ਮੈਂ ਤੇਰੇ ਮਗਰ ਹੀ ਆਈ।
ਬਸ ਜਾ ਤਾਂ ਨਾਲ ਚੱਲ, ਹੁਣ ਮੈਂ ਇਕੱਲਾ ਜਾ ਕੇ ਕੀ ਕਰੂੰਗਾ?
ਦੇਖ ਲੈ ਕਿਵੇਂ ਕਰਨਾ।
ਮੈਂ ਕਿਹਾ ਤੇਰੇ ਮਗਰ 2 ਮਿੰਟਾਂ 'ਚ ਹੀ ਆਈ, ਤੂੰ ਬਾਹਰ ਚ ਖੜਵਾ, ਆਪਾਂ ਮੋਟਰਸਾਈਕਲ ਤੇ ਬਾਅਦ ਚੱਲ ਚੱਲ।
ਚੱਲ ਫਿਰ ਮੈਂ ਖੜਾ ਬਾਹਰ ਕੇ, ਤੁਸੀਂ ਆ ਜਾਓ ਗੱਲਬਾਤ ਕਰਕੇ।
ਹਾਂ, ਬਸ ਮੈਂ ਹੁਣੀ ਆਈ।
ਤੂੰ ਜਾਣੀ ਆ ਫਿਰ?
ਨਾ ਮੈਂ ਤਾਂ ਜਾਊਂਗੀ ਜਾਊਂਗੀ, ਜਦੋਂ ਮੈਨੂੰ ਪਤਾ ਵੀ ਸਾਰਾ ਕੁਝ ਤਿਆਰ ਹੈ, ਕੁੜੀ ਵੀ ਰਾਜੀ ਹੈ, ਮੁੰਡਾ ਵੀ ਰਾਜੀ ਹੈ, ਘਰ-ਬਾਰ ਪਸੰਦ ਆ, ਜਿਹੜੇ ਘਾਟ ਕਾਹਦੀ ਹੈ ਫਿਰ? ਕਿੱਥੇ ਕੋਈ ਕਮੀ ਹੋ ਰਹੀ ਹੈ?
ਇਹ ਤਾਂ ਆਖੀ ਜਾਂਦਾ ਕੁੜੀ ਨੇ ਨਾ ਕਰਤੀ।
ਉਹ ਕਹਿੰਦਾ ਕੁੜੀ ਨੇ ਨਾ ਨਹੀਂ ਕਰੀ, ਤੂੰ ਕਿਹੜੇ ਕੀ ਤੇਰੇ ਲੱਡੂ ਫੁੱਟੀ ਜਾਂਦੇ ਨੇ ਮਨ 'ਚ ਤੈਨੂੰ?
ਫਿਰ ਮੈਨੂੰ ਜਵਾਬ ਦੇਤਾ ਕੁੜੀ ਨੇ। ਹੋਰ ਕੁੜੀ ਕਹਿੰਦੀ ਵੀ ਮੇਰੇ ਤਾਂ ਪਸੰਦ ਨਹੀਂ, ਉਹ ਤਾਂ ਨਾ ਜੀ ਕਿਹਾ ਮੈਨੂੰ ਨਾ ਜੂ ਕਿਹਾ, ਕਹਿੰਦੀ ਸਿੱਧੀ ਹੀ ਬੋਲੀ ਗਈ ਆ ਪਾਗਲਾਂ ਵਾਂਗੂ।
ਇਹ ਤਾਂ ਹੋ ਨਹੀਂ ਸਕਦਾ, ਜਮਾ ਨਹੀਂ ਹੋ ਸਕਦੀ।
ਇਹ ਗੱਲ ਹੋਈ ਆ। ਮੈਂ ਕਿਹਾ ਯਾਰ ਤੂੰ, ਮੈਂ ਕਿਹਾ ਯਾਰ ਹੱਥ ਤੇ ਮਾਰ ਸ਼ਰਤ ਲਾ ਲਾ।
ਮੈਂ ਕਿਹਾ ਜਦੋਂ ਉਹਦਾ ਭਾਈ ਕਹੇਗਾ ਵੀ ਕੁੜੀ ਨਾਲ ਗੱਲ ਹੀ ਨਹੀਂ ਹੋਈ, ਕੁੜੀ ਤਾਂ ਕਹਿੰਦੀ ਮੇਰੇ ਪਸੰਦ ਹੈ।
ਮੈਨੂੰ ਕਹਿਤਾ ਕੁੜੀ ਨੇ, ਮੈਂ ਤਾਂ ਫਿਰ ਅਗਲੇ ਦੇ ਘਰੇ ਆ ਕੇ ਦੱਸਣੀ ਸੀ।
ਮੈਂ ਤੈਨੂੰ ਦੱਸਤੀ ਗੱਲ, ਦਾਲ ਚ ਕਾਲਾ ਕੁਛ ਹੋਰ ਨਾ ਨਿਕਲਿਆ ਵੇ।
ਉਹ ਦਾਲ ਚ ਕਾਲਾ ਕੀ ਨਿਕਲੂਗਾ?
ਦੱਸਤੀ ਗੱਲ, ਆਪਣੇ ਘਰੇ ਕਲੇਸ਼ ਨਾ ਪੈ ਜੇ।
ਉਹ ਤੂੰ ਦਾਲ ਕਾਲੀ ਕਹਿੰਦੀ ਆ, ਸਾਰੀ ਦਾਲ ਕਾਲੀ ਆ ਜਮਾ ਵਾਢੇ ਦਾ ਕਾਲਾ ਨੀ ਦਾਲ ਚ।
ਬੂ ਮੈਂ ਮਰ ਜਾ, ਕੀ ਗੱਲ ਆ ਵੇ? ਕੀ ਕਾਹਦੀ ਦਾਲ ਕਾਲੀ ਹੋ ਰਹੀ ਹੁਣ?
ਗੱਲ ਹੋਰ ਹੋ ਰਹੀ ਆ, ਇਹ ਮੁੰਡਾ ਕੋਈ ਹੋਰ ਪਿਆਰ ਕਰਦਾ ਕੁੜੀ ਨੂੰ ਤੇ ਉਹਦੇ ਨਾਲ ਵਿਆਹ ਕਰਵਾਉਣਾ ਕੁੜੀ ਨੂੰ।
ਹਾਂ, ਮੈਂ ਮਰ ਜਾ, ਬਾਗਰੂ ਬਾਗਰੂ, ਕਿਹੜਾ ਮੁੰਡਾ ਪਿਆਰ ਕਰਦਾ ਵੇ?
ਜਸਵਿੰਦਰ ਜਸਵਿੰਦਰ।
ਮੁੰਡਾ ਉਹ ਤੇਰਾ ਲਿਆਜੀ
ਹਾਂ ਹਾਂ, ਉਹ ਕਹਿੰਦਾ ਮੈਂ ਪਿਆਰ ਕਰਦਾ ਕੁੜੀ ਨੂੰ, ਮੈਂ ਵਿਆਹ ਕਰਾਉਣਾ ਉਹਦੇ ਨਾਲ।
ਬੇ ਰੁੜ ਜਾਣਿਆ, ਤੂੰ ਆਪਦੇ ਮਲਾਜੇ ਪੂਰਦਾ ਫਿਰਦਾ ਰਿਹਾ ਕਰ, ਮੈਂ ਤਾਂ ਰਿਸ਼ਤਾ ਕੈਲੇ ਨੂੰ ਕਰਾਉ, ਮੇਰੇ ਕਿੱਦੇ ਦਾ ਮਗਰ ਫਿਰਦਾ ਉਹ।
ਜਦੋਂ ਫਿਰ ਮੈਨੂੰ ਤਾਂ ਕੁੜੀ ਨੇ ਜਵਾਬ ਦਿੱਤਾ, ਆਪਾਂ ਤਾਂ ਅਗਲੇ ਦੇ ਘਰੇ ਦੱਸਣਾ ਹੀ ਸੀ ਫਿਰ। ਉਹ ਤਾਂ ਤਿਆਰ ਹੋ ਰਹੇ ਸੀ, ਲੱਡੂ ਵੰਡੇ ਵੰਡੇ ਫਿਰਦੇ ਸੀਗੇ, ਪਤਾਸੇ ਚੱਕੀ ਫਿਰਦੇ ਸੀ।
ਤੂੰ ਮੇਰੀ ਗੱਲ ਸੁਣ, ਮੈਂ ਤਾਂ ਕੈਲੇ ਨੂੰ ਰਿਸ਼ਤਾ ਕਰਾਉਂਗੀ ਭਰਾਵਾ।
ਮੈਂ ਤਾਂ ਮਸਾਂ ਨੀਵਾਂ ਹੋ ਕੇ ਵਿਚਾਰਿਆਂ ਦੇ ਘਰੇ ਆਇਆ, ਹਾਰ ਕੇ ਜਵਾਬ ਦੇ ਦਿੱਤਾ, ਕੁੜੀ ਨੇ ਕਦੋਂ ਨਾ ਕਰਤੀ।
ਮੈਂ ਤੈਨੂੰ ਦੱਸਤੀ ਨਾ ਗੱਲ।
ਚੱਲ ਤੂੰ ਪੁੱਛ ਲੈ, ਕਰਾ ਦੇ ਯਾਰ ਕਿਤੇ ਮਰਜ਼ੀ। ਮੈਂ ਤਾਂ ਹਰਵਿੰਦਰ ਨੂੰ ਕਰਵਾਉਂਗਾ ਫਿਰ।
ਆਏ ਕਿਵੇਂ ਕਰਾਂਗਾ? ਮੈਂ ਕੈਲੇ ਨੂੰ ਕਰਾਉਂ ਰਿਸ਼ਤਾ।
ਉਹ ਨਹੀਂ, ਮੈਂ ਯਾਰ ਕਦੋਂ ਮੈਂ ਤੈਨੂੰ ਕਹਿਤਾ
ਨਾ ਬੇ ਬਹਿ ਜਾਣਿਆ, ਤੂੰ ਐਂ ਦੇਖ ਲੈ ਉਹਦੇ ਕੋਲੇ ਕੀ ਲੈ ਲੇਗਾ ਤੂੰ? ਹੈਂ, ਆ ਮੂੰਹ ਤੇ ਪੀਣਾਗਾ, ਮੂੰਹ ਤੈਨੂੰ ਮੈਂ ਉਹਨਾਂ ਨੂੰ ਕਹਿ ਦੂੰਗੀ ਪਿਆ ਦੇਣਗੇ ਤੈਨੂੰ।
ਉਹ ਕਹਿੰਦਾ ਮੈਂ ਸ਼ਾਂਪ ਤੋਲੇ ਦੀ ਪਾ ਦੂੰ।
ਨਾ ਮੈਂ ਤਾਂ ਲੱਖ ਰੁਪਇਆ ਲਊਂਗੀ।
ਲੱਖ ਦੀ ਆਉਂਦੀ ਸ਼ਾਂਪ ਤੋਲਾ।
ਬੇ ਕੈਲੇ ਨੇ ਮੈਨੂੰ ਰੁਪਈਏ ਆਖਿਆ ਵੀ ਤੈਨੂੰ ਲੱਖ ਰੁਪਇਆ ਦੇ ਦੂੰ, ਤੇਰੇ ਤੇ ਮੈਂ ਕਾਣੀ ਕੌਡੀ ਦਾ ਭਰੋਸਾ ਨਹੀਂ ਕਰਦੀ। ਹਾਂ।
ਅੱਛਾ, ਮੈਂ ਤੇਰੇ ਤੇ ਕਰਾਂ?
ਨਾ ਕਰ, ਮੈਂ ਜਦੋਂ ਰਿਸ਼ਤਾ ਕਰ।
ਤੂੰ ਤਾਂ ਫਿਰ ਕਰਾਉਂਦੀ ਕਰਾਉਂਦੀ ਉੱਡ ਗਈ, ਫਿਰ ਪੇਕੇ ਕਿਉਂ ਗਈ ਸੀ?
ਬੇ ਬਹਿ ਜਾਣਾ ਪੇਕੇ ਦਾ ਮੈਂ ਚੱਲ ਕੋਈ ਸੌ ਕੰਮ ਹੁੰਦਾ ਆਪਦਾ ਵੀ, ਮੈਨੂੰ ਜੇ ਐਂ ਪਤਾ ਹੁੰਦਾ ਵੀ ਰਿਸ਼ਤਾ ਵਿੱਢੀ ਗਿਆ ਤੂੰ ਮਗਰੋਂ, ਮੈਂ ਜਾਂਦੀ ਹੀ ਨਹੀਂ ਸੀ ਪੇਕੇ, ਮੈਂ 4 ਦਿਨ ਮਗਰੋਂ ਜਾ ਜਾਂਦੀ। ਮੈਂ ਤਾਂ ਪਹਿਲਾਂ ਰੁਪਈਏ ਕਮਾਉਂਦੀ,
ਵੱਢਣਾ ਤਾਂ ਤੂੰ ਹੀ ਲਾ ਕੇ ਗਈ ਉਹਨੂੰ, ਲਾਰੇ ਲਾ ਕੇ ਕੈਲੇ ਨੂੰ। ਚਲੋ।
ਮੈਂ ਤਾਂ ਪਹਿਲਾਂ ਰੁਪਈਏ ਕਮਾਉਂਦੀ।
ਆਹੋ ਫਿਰ ਲੈ ਲਈ ਕੈਲੇ ਤੋਂ ਲੈ ਲਈ ਠੋਲੂ।
ਹਾਂ, ਮੈਂ ਤੈਨੂੰ ਦੱਸਤੀ ਗੱਲ। ਉਹ ਮੁੰਡੇ ਨੂੰ ਜਵਾਬ ਦੇ ਦੇ, ਮੈਂ ਜਾਂਦੀ ਹਾਂ ਕੱਲੇ ਘਰੇ ਗੱਲਬਾਤ ਕਰਾ ਕੇ ਆਉਣੀ ਆ।
ਕਿਤੇ ਕੁੜੀ ਰਾਜੀ ਆ ਉਹਦੇ ਨਾਲ ਯਾਰ, ਮੈਨੂੰ ਕੀ ਪਤਾ।
ਕੁੜੀ ਰਾਜੀ ਹੈਗਾ।
ਚੱਲ ਤੂੰ ਤਾਂ ਕਿੱਥੋਂ ਕਰਾ ਦੇਂਗੀ ਗੱਲੀ, ਕਿਤੇ ਮੇਰੇ ਹੱਥ 'ਚ ਗਿਆ ਡੋਰ ਤਾਂ ਸਾਰੀ। ਮੈਂ ਡੋਰ ਮੇਰੇ ਹੱਥ 'ਚ ਗਈ, ਤੂੰ ਕਿਵੇਂ ਕਰਾ ਦੇਂਗੀ?
ਉਹ ਕਿਵੇਂ ਆ ਪਾਲੇ, ਸਕੂਟਰੀ ਲੈ ਨਵੀਂ?
ਕਿੱਧਰ ਗਿਆ, ਡੀਕੀ ਜਾਂਦੇ ਆ। ਉਹ ਆ ਗਿਆ। ਹੋਰ ਹੋਰ ਕੀ ਹਾਲ?
ਉਹ ਬਾ ਤੇਰੇ, ਜਿਹੜਾ ਤੈਨੂੰ ਕੰਮ ਆਖਿਆ ਸੀ ਉਹਦਾ ਕਰਤਾ ਕਿ ਨਾ ਕੋਈ ਹੱਲ?
ਉਹਦਾ ਕੰਮ ਜਿਹਾ ਦੱਸਦਾ ਮੈਂ ਤੇਰੇ, ਉਰੇ ਆ ਜਾ। ਉਹ ਤਾਂ ਯਾਰ ਮੈਂ ਜਾ ਆਇਆ ਘਰੇ ਤਾਂ।
ਅੱਛਾ।
ਉਹ ਤਾਂ ਕੁੜੀ ਆ ਦੀ ਕਿੱਥੇ ਕਿ ਮੇਰਾ ਭਾਈ ਕਰੂਗਾ, ਉੱਥੇ ਹੀ ਕਰਾਊ ਮੈਂ ਤਾਂ।
ਫਿਰ ਕੁੜੀ ਕਹਿੰਦੀ ਆ ਜਿੱਥੇ ਮੇਰਾ ਭਾਈ ਕਰੂਗਾ, ਫਿਰ ਮੇਰੇ ਕੋਲੇ ਫੋਟੋਆਂ ਫਾਟਵਾਂ ਪਈਆਂ ਨੇ, ਫਿਰ ਮੈਂ ਫੇਰ ਕਹਦੇ ਝਾਕੂਗੀ, ਤੂੰ ਕਹਿੰਦੀ ਕੁੜੀ ਨੂੰ।
ਮੈਂ ਤਾਂ ਹੁਣ ਕਹਿਤਾ ਸੀ, ਮੈਂ ਤਾਂ ਤੇਰੀ ਭਰਜਾਈ ਨੂੰ ਵੀ ਕਹਿਤਾ।
ਉਹਨੂੰ ਕਹੇ ਦੇ ਤੂੰ ਮੇਰੀ ਭਰਜਾਈ ਨੂੰ ਮਨਾ ਲਾ ਯਾਰ।
ਉਹ ਕਹਿੰਦੀ ਮੈਂ ਉੱਥੇ ਕੈਲੇ ਨੂੰ ਕਰਾਉ। ਉਰੇ ਨੂੰ ਹੋ ਜਾ ਯਾਰ ਸ਼ਾਮੀ ਜੇ।
ਉਰੇ ਨੂੰ ਕੀ ਹੋਇਆ ਯਾਰ, ਤੇਰਾ ਮੂਡ ਹੀ ਖਰਾਬ ਕਰਤਾ ਸਾਰਾ।
ਮੂਡ ਮੇਰਾ ਤਾਂ ਆਪ ਖਰਾਬ ਹੋ ਗਿਆ ਮੂਡ। ਉਹ ਤੇਰੇ ਵਾਲੀ ਭਰਜਾਈ ਕਹਿੰਦੀ ਮੈਂ ਤਾਂ ਕੈਲੇ ਨੂੰ ਕਰਾਉ।
ਕੈਲੇ ਨੂੰ ਕਰਾਉਂਗੀ ਤੂੰ ਉਹਨੂੰ ਕਹਦੇ ਫਿਰ ਸਾਂਪ ਕਹਦੇ ਤੈਨੂੰ ਵੱਧ ਪਾ ਦਿਆਂਗੇ, ਲੱਖ ਰੁਪਈਆ ਲੈ ਲਊ ਮੈਥੋਂ।
ਆਖਿਆ ਸੀ, ਕਹਿੰਦੀ ਕੈਲੇ ਨਾਲ ਮੈਂ ਲੱਖ ਰੁਪਈਆ ਕਰੀ ਬੈਠੀ ਹਾਂ।
ਲੱਖ ਰੁਪਈਆ ਕਰੀ ਬੈਠੀਆਂ, ਮੈਥੋਂ ਲੈ ਲਓ ਲੱਖ।
ਮੈਂ ਉਹ ਵੀ ਕਹਿੰਦਾ ਸੀ ਮੈਂ ਵੀ ਸਾਂਪ ਪਾ ਦੂੰਗਾ, ਨਾਲੇ ਦਾਰੂ ਦਾ ਡੱਬਾ ਲਿਆ ਦੂੰ।
ਡੱਬਾ ਦਾ ਮੈਂ ਚੱਕ ਲਿਆ ਰੱਖਿਆ ਘਰੇ।
ਲਿਆ ਰੱਖਿਆ ਫਿਰ ਹੁਣ ਯਾਰ ਕਿਵੇਂ ਕਰਗੇ?
ਹੋਰ ਓਏ ਉਹ ਤੂੰ ਮੇਰੇ ਨਾਲ ਗੱਲ ਕਰਾ ਯਾਰ ਉਹਦੀ ਫੋਨ ਤੇ, ਮੈਨੂੰ ਤਾਂ ਉਹ ਕਹਿੰਦੀ ਸੀ ਵੀ ਮੈਂ ਕਰਾਉਂਦੀ ਨਹੀਂ ਕੈਲੇ ਨਾਲ।
ਕੀ ਪਤਾ, ਉਹ ਤਾਂ ਕੁੜੀ ਤਾਂ ਦੁਬਾਰੇ ਮੁੱਕਰ ਗਈ, ਕਹਿੰਦੀ ਹੈ ਕਿ ਮੈਂ ਤਾਂ ਉੱਥੇ ਹੀ ਕਰਾਊਂ ਕਿੱਥੇ ਮੇਰਾ ਭਾਈ ਕਰਦਾ।
ਉਹ ਭੈਣ ਦੇ ਖਾਸਮ ਦੀ ਇਹਨਾਂ ਦੀ ਜ਼ਮਾਨ ਨਹੀਂ ਹੁੰਦੀ ਤੀਵੀਆਂ ਦੀ ਯਾਰ।
ਹੋਰ ਹੁਣ ਉਹੀ ਤਾਂ ਪੰਗਾ।
ਹੈਂ, ਨਾਲੇ ਮੈਨੂੰ ਮਾਰਤਾ, ਨਾ ਮੈਂ ਉੱਧਰ ਦਾ ਨਾ ਉੱਧਰ ਦਾ।
ਮੈਂ ਆਖਿਆ ਸੀ, ਮੈਂ ਕਿਹਾ ਉਹ ਤਾਂ ਪਿਆਰ ਕਰਦਾ ਇੰਨਾ।
ਉਦੋਂ ਹੀ ਕਹਿੰਦਾ ਸੀ ਮੈਨੂੰ ਵੀ ਮੈਂ ਤਾਂ ਭਾਈ ਆਪਦਾ ਜਿੱਥੇ ਮਰਜ਼ੀ ਕਰਾ ਲਵਾਂ ਵਿਆਹ, ਤੂੰ ਆਪਦਾ ਕਿਤੇ ਹੋਰ ਕਰਾ ਲਾ, ਮੈਂ ਹੋਰ ਕਰਾ ਲਵਾਂ। ਉਹ ਤਾਂ ਮੈਨੂੰ ਹੁੰਦਾ ਸੀ, ਉਹ ਤਾਂ ਹੋਣ ਨਹੀਂ ਦਿੱਤਾ।
ਹੋਰ ਫਿਰ
ਉਹ ਤਾਂ ਮੈਨੂੰ ਕਹਿੰਦੀ ਮੈਂ ਕਿ ਮੈਂ ਗੋਲੀਆਂ ਖਾ ਕੇ ਮਰੂੰਗੀ।
ਉਹ ਤਾਂ ਗੱਲ ਠੀਕ ਆ। ਹਾਂ, ਉਦੋਂ ਤਾਂ ਕਹਿ ਦਿੰਦੀ ਮਰ ਜੂੰਗੀ ਮੈਂ, ਫਾਹਾ ਲੈ ਲੂੰਗੀ, ਮੈਂ ਕਰ ਲੂੰ ਬਾਗ।
ਆ ਕਿ ਜੇ ਤੂੰ ਖਾ ਕੇ ਗੋਲੀਆਂ ਲੈ ਆਈ ਕਿਹੜਾ, ਕਹਿੰਦੀ ਮੈਂ ਤਾਂ ਨਹੀਂ ਗੋਲੀਆਂ ਖਾ ਕੇ ਮਰਦੀ ਆ ਜੇ ਤੂੰ ਵਿਆਹ ਕਰਾਉਣਾ।
ਹਾਂ,
ਫਿਰ ਹੁਣ ਮੈਂ ਮਰਦਾ ਗਾ, ਨਾਲੇ ਮੈਂ ਮੇਰੇ ਕੋਲੇ ਫੋਟੋਆਂ ਪਈਆਂ ਨੇਗੀਆਂ ਉਹਨਾਂ ਦੇ ਘਰੇ, ਇੰਨੀ ਗੱਲ ਕਹਿਦੀ ਕੇਰਾਂ, ਕਹਿੰਦੇ ਭਈ ਨਾਲੇ ਤਾਂ ਉਹਦੇ ਕੋਲੇ ਫੋਟੋਆਂ ਪਈਆਂ ਨੇ ਸਾਰੀਆਂ ਉਹਦੀਆਂ, ਨਾਲੇ ਉਹਦੇ ਲੈਟਰ ਲੂਟਰ ਪਏ ਨੇਗੇ।
ਫਿਰ ਯਾਰ ਨਾਲੇ ਤਾਂ
ਉਹ ਤਾਂ ਕਹਿੰਦਾ ਮੈਂ ਤਾਂ ਵਾਇਰਲ ਕਰੂੰਗਾ।
ਹਾਂ, ਮੈਂ ਕਹਿ ਦੂੰਗਾ ਫਿਰ। ਤੂੰ ਐਂ ਕਰੇ, ਕੋਈ ਨਹੀਂ ਕਰੇ ਤਾਂ ਹੈਗਾ, ਕੱਲੀ ਆ ਉਹ, ਜੇ ਤੂੰ ਜਾਈ ਆ।
ਹੂੰ। ਅੱਛਾ। ਮੈਂ ਹੁਣੀ ਜਾਂਦਾ, ਮੈਂ ਉਹਦੇ ਨਾਲ ਕਰਦਾ ਗੱਲ ਜਾ ਕੇ, ਐ ਨਹੀਂ ਲੋਟ ਆਉਂਦੀ ਫਿਰ ਉਹ।
ਹੋਰ ਤੂੰ ਆਪਦੀ ਗੱਲ ਸਿੱਧੀ ਕਰ ਲੈ, ਫੇਰ ਸੰਨ ਚ ਮੈਂ ਆਪੇ ਪਈ।
ਨਾ ਨਾ, ਐ ਨਹੀਂ ਲੋਟ ਆਉਂਦੀ ਫਿਰ ਕਰਦਾ।